ਇਸ ਵਾਰੀ ਥੋੜ੍ਹੇ ਜਿਹੇ ਕਿਸਾਨ ਦੇ ਹਾਲਾਤ ਜੋ ਪਿਛਲੇ ਵਰਿਆਂ ਨਾਲੋਂ ਸੀਗੇ, ਉਹ ਬਹੁਤ ਮੰਦਭਾਗੇ ਨੇ। ਪਿਛਲੇ ਸਾਲ ਲਾਸਟ ਕਿੰਨੂ ਅਪ੍ਰੈਲ ਦੇ ਫਸਟ ਵੀਕ 56 ਰੁਪਏ ਵਿਕਿਆ ਸੀ।
ਠੀਕ ਹੈ।
56 ਰੁਪਏ।
ਠੀਕ ਹੈ।
ਤੇ ਇਸ ਵਾਰੀ ਜੋ ਖੇਤ ਦਾ ਰੇਟ ਹੈਗਾ 8, 8, 9, 10 ਰੁਪਏ ਤੋਂ ਵੱਧ ਅੱਜ ਤੱਕ ਦਾ ਕਿੰਨੂ ਜਿਹੜਾ ਨਹੀਂ ਵਿਕ ਰਿਹਾ। ਸਾਡੀ 6-7 ਰੁਪਏ ਦੇ ਵਿੱਚ ਅੱਜ ਖਪਤ ਵੀ ਪੂਰੀ ਨਹੀਂ ਹੋ ਰਹੀ।
ਠੀਕ ਹੈ।
ਅੱਜ ਮੇਰੇ ਕੋਲੇ ਘੱਟੋ ਘੱਟ ਮੇਰੇ ਖੇਤ ਦੇ ਵਿੱਚ 40 ਤੋਂ 50 ਗੱਡੀਆਂ ਕਿੰਨੂ ਖੜਾ, ਤੁਸੀਂ ਦੇਖ ਰਹੇ ਹੋ, ਤੁਸੀਂ ਸਾਰਾ ਖੇਤ ਮੇਰਾ ਘੁੰਮਿਆ, ਤੇ ਸ਼ਾਇਦ 40 ਤੇ 50 ਗੱਡੀਆਂ ਜੇ ਉਹ 56 ਰੁਪਏ ਰੇਟ ਲਾਈਏ ਤਾਂ ਮੇਰੇ ਖਿਆਲ ਅਸੀਂ ਕਰੋੜਾਂਪਤੀ ਹੋ ਸਕਦੇ ਹਾਂ।
ਠੀਕ ਹੈ।
ਪਰ ਜੇ ਅੱਜ ਦਾ ਰੇਟ ਲਾਈਏ, ਮੇਰੇ ਖਿਆਲ ਸਾਡੇ ਖਾਦ ਸਪਰੇਆਂ ਦੇ ਪੈਸੇ ਨਹੀਂ ਮੁੜਦੇ। ਮੇਨ ਤੁਹਾਨੂੰ ਮੈਂ ਜਿਹੜੀ ਸਮੱਸਿਆ ਦੱਸਦਾ ਮਾਰਕੀਟਿੰਗ, ਬੰਗਲਾਦੇਸ਼ ਨੇ ਜਿਹੜੀ ਹੈਗੀ ਆ ਉਹ ਇੰਪੋਰਟ ਡਿਊਟੀ ਬਹੁਤ ਵਧਾ ਦਿੱਤੀ।
ਠੀਕ ਹੈ। ਠੀਕ ਹੈ।
ਉਹ ਸਾਡਾ ਜਿਹੜਾ ਕਿੰਨੂ ਸੀਗਾ ਉਹ ਬੰਗਲਾਦੇਸ਼ ਜਾਂਦਾ ਸੀਗਾ, ਇਸ ਵਾਰ ਉਹ ਕਿੰਨੂ ਜਿਹੜਾ ਹੈਗਾ ਵੀ ਉਹ ਨਹੀਂ ਜਾ ਰਿਹਾ। ਪਰ ਕਿੰਨੂ ਦੀ ਬਾਬਤ ਸ਼ਾਇਦ ਕਿਤੇ ਨਾ ਕਿਤੇ ਮੈਂ ਸਿਆਸਤ ਵੀ ਮੰਨਦਾ ਵੀ ਸਾਡੇ ਲੋਕ ਜਿਹੜੇ ਸਿਆਸਤ ਜਿਹੜੀ ਹੋ ਰਹੀ ਹੈ ਉਹ ਸਿਆਸਤ ਦੇ ਕਾਰਨ ਵੀ ਭੇਟ ਚੜ੍ਹ ਰਹੇ ਨੇ। ਇਹਨਾਂ ਸਾਰੇ ਹਾਲਾਤਾਂ ਨੂੰ ਦੇਖੀਏ ਤਾਂ ਕਿੰਨੂ ਦੀ ਜਿਹੜੀ ਹੈਗੀ ਹੈ ਉਹ ਡਿਮਾਂਡ ਤਾਂ ਹੈਗੀ ਹੈ, ਪਰ ਉਹਨੂੰ ਯੂਟਿਲਾਈਜ਼ ਕਿਵੇਂ ਕਰਨਾ ਇਹ ਮੇਰੇ ਖਿਆਲ ਹਜੇ ਤੱਕ ਜਾਂ ਤਾਂ ਜਿਹੜੇ ਸਾਡੇ ਸਲਾਹਕਾਰ ਨੇ ਸਰਕਾਰਾਂ ਦੇ ਤੇ ਜਾਂ ਕੁਛ ਟੈਕਨੀਕਲ ਪ੍ਰੋਬਲਮ ਨੇ, ਉਹ ਹਜੇ ਤੱਕ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ।
ਠੀਕ ਹੈ।
ਜਿਹੜੇ ਮੇਰੇ ਮਾਨਯੋਗ ਸੁਨੀਲ ਜਾਖੜ ਜੀ ਜਿਹੜੇ BJP ਦੇ ਪੰਜਾਬ ਪ੍ਰਧਾਨ ਨੇ, ਉਹ ਮੇਰੇ ਨਾਲ ਸਾਂਝੀ ਵੱਟ, ਮੇਰੀ ਸਾਂਝੇ ਨਾਲ ਸਾਂਝੀ, ਮੇਰੇ ਤੋਂ ਬਿਲਕੁਲ ਖੇਤ ਦੇ ਨਾਲ ਬਿਲਕੁਲ ਕਦਮ ਇੱਕ ਸਾਡਾ ਸਾਂਝਾ ਖੇਤ ਹੈ ਤੇ ਬਿਲਕੁਲ ਸ਼ਾਇਦ ਉਹਨਾਂ ਦਾ ਕਿੰਨੂ ਹੋ ਸਕਦਾ ਵੀ ਵੱਡੇ ਬੰਦੇ ਨੇ ਕਿਸੇ ਬੰਗਲੌਰ ਚੜ੍ਹ ਗਏ, ਪਰ ਸਾਨੂੰ ਕੋਈ ਪੁੱਛਣ ਨਹੀਂ ਹੈ।
ਉਹਨਾਂ ਦੇ ਬਾਗ ਆਪਦੇ ਹੈਗੇ। ਬਿਲਕੁਲ। ਠੀਕ ਹੈ।
ਆਉਣ ਵਾਲੇ 10-20 ਦਿਨਾਂ ਵਿੱਚ ਜੇ ਅਸੀਂ ਕਿੰਨੂ ਸਾਡੇ ਇਲਾਕੇ ਦਾ ਨਾ ਸੰਭਿਆ ਤਾਂ ਸਾਡਾ ਫਾਰਮਰ ਪਹਿਲਾਂ ਹੀ ਕਰੋਪੀ 'ਚ ਨਿਕਲ ਰਿਹਾ ਤੇ ਹੋਰ ਜਿਹੜੇ ਇਹਦੇ ਮੰਦ ਹਾਲੇ ਸ਼ੁਰੂ ਹੋ ਜਾਏਗਾ।
ਮਤਲਬ ਡੀਗ੍ਰੇਡ ਹੋਣਾ ਸ਼ੁਰੂ ਹੋ ਚੁੱਕਿਆ ਹੈ।
ਤੇ ਸਾਡੇ ਇਲਾਕੇ ਦਾ 50 ਤੋਂ 60% ਕਿੰਨੂ ਹਜੇ ਤੱਕ ਮੌਜੂਦਾ ਬਾਗਾਂ 'ਚ ਖੜਾ।
ਜੇਕਰ ਸੰਤਰਾ ਜਾਂ ਕਿੰਨੂ ਉਸ ਥਾਲੀ 'ਚ ਚਲਾ ਜਾਂਦਾ ਹੈ, ਮਿਡ ਡੇ ਮੀਲ ਵਾਲੀ ਥਾਲੀ 'ਚ ਚਲਾ ਜਾਂਦਾ, ਤਾਂ ਜ਼ਿਮੀਂਦਾਰ ਨੂੰ ਉਹਦਾ ਬੈਨੀਫਿਟ ਕਿੰਨਾ ਕੁ ਹੋਊਗਾ?
ਤੇ ਜੇ ਇਹੀ ਕੰਮ ਅਸੀਂ ਪੰਜਾਬ ਐਗਰੋ ਦੇ ਜ਼ਰੀਏ ਜੇ ਕਰ ਲਿਆ ਜਾਵੇ ਤਾਂ ਮੇਰੇ ਖਿਆਲ ਇਹ ਪਾਇਲਟ, ਮੈਂ ਸਰਕਾਰ ਨੂੰ ਇੱਕ ਬੇਨਤੀ ਹੈ ਵੀ ਪਾਇਲਟ ਪ੍ਰੋਜੈਕਟ ਚਲਾ ਕੇ ਦੇਖ ਲਓ, ਸਾਡੇ ਜ਼ਿਲ੍ਹੇ ਫਾਜ਼ਿਲਕਾ 'ਚ ਚਲਾ ਕੇ ਦੇਖ ਲਓ, ਸਾਡੇ ਮੁਕਤਸਰ ਨਾਲ ਲੱਗਦਾ ਚਲਾ ਕੇ ਦੇਖ ਲਓ, ਵੀ ਪਾਇਲਟ ਪ੍ਰੋਜੈਕਟ ਚਲਾ ਕੇ ਤੁਸੀਂ ਸ਼ਾਇਦ ਮੇਰੇ ਖਿਆਲ ਕਿਸਾਨਾਂ ਨੂੰ ਰਾਹਤ ਤਾਂ ਮਿਲੇਗੀ ਵੀ ਸਾਡੀ ਸਰਕਾਰ ਕਿਸਾਨਾਂ ਦਾ ਸੋਚਦੀ।
ਠੀਕ ਹੈ। ਲੋਕ ਇਹ ਕਹਿ ਦਈਏ ਵੀ ਸਭ ਤੋਂ ਮਾੜੇ ਕਿੰਨੂ ਦਾ ਜੂਸ ਵੈਂਡਰਸ ਦੇ ਕੋਲ ਪੀ ਰਹੇ।
ਵੈਂਡਰਸ ਕੋਲੇ ਪੀਂਦੇ ਤੇ ਉਹ ਬੜੇ ਖੁਸ਼ ਹੋ ਕੇ ਪੀਂਦੇ ਆ।
ਠੀਕ ਹੈ।
ਉਹ 60 ਰੁਪਏ ਦਾ ਗਲਾਸ ਮਿਲਦਾ ਤੇ ਦੋ ਕਿੰਨੂਆਂ ਤੋਂ ਗਲਾਸ, ਦੋਵਾਂ ਤਿੰਨਾਂ ਤੋਂ ਗਲਾਸ ਬਣ ਜਾਂਦਾ।
ਗਲਾਸ ਤਿਆਰ, ਉਹਦੇ ਵਿੱਚ ਹਜੇ ਹੋਰ ਬੜਾ ਕੁਝ ਪਾ ਦਿੰਦੇ।
ਹਾਂ, ਤੇ ਅਸੀਂ ਚੰਗਾ ਕਿੰਨੂ 10 ਰੁਪਏ ਵੇਚ ਰਹੇ ਹਾਂ ਤੇ ਮਾੜੇ ਕਿੰਨੂ ਆ ਦੇਖੋ ਥੱਲੇ ਕਿੰਨਾ ਕਿੰਨੂ ਡਿੱਗਿਆ ਪਿਆ। ਇਹੋ ਜਿਹੇ ਕਿੰਨੂ ਸਾਡੇ ਜਿਹੜੇ ਇਹਨੂੰ ਕਹਿ ਸਕਦੇ ਆ ਸੀ ਗ੍ਰੇਡ, ਉਹ ਮੰਡੀ 'ਚ ਵਿਕਦਾ, ਮੰਡੀ ਉਹਦਾ ਜੂਸ ਬਣ ਰਿਹਾ।
ਹੂੰ
ਫਿਰ ਉਹਦੇ ਵਿੱਚ ਹੋਰ ਤੁਹਾਨੂੰ ਮੈਂ ਦੱਸ ਦਿਆਂ ਵੀ ਕਿੰਨੂ ਖੱਟਾ ਹੁੰਦਾ, ਉਹਦੇ ਵਿੱਚ ਜਾ ਕੇ ਖੰਡ ਦੀ ਚਾਸ਼ਨੀ ਪਾ ਦਿੰਦੇ।
ਜੀ।
ਉਹ ਵੀ ਨਹੀਂ, ਜਿਹੜੀਆਂ ਵਿਆਹਾਂ ਦੇ ਵਿੱਚ ਗੁਲਾਬ ਜਾਮਣਾਂ ਦੀਆਂ ਚਾਸ਼ਨੀਆਂ ਬਚਦੀਆਂ ਉਹ ਸ਼ਾਮੀ ਵੈਂਡਰ ਆ ਕੇ ਲੈ ਜਾਂਦੇ ਆ ਪੀਪਿਆਂ 'ਚ, ਤੇ ਤੁਹਾਨੂੰ ਜਿਹੜੀ ਵਿਆਹਾਂ ਦੀਆਂ ਜੂਠੀਆਂ ਬਲਕਿ ਚਾਸ਼ਨੀਆਂ ਉਹ ਜੂਸ 'ਚ ਪਾ ਕੇ ਪਿਆਉਂਦੇ, ਕਹਿੰਦੇ ਉਹ ਬਹੁਤ ਮਜ਼ਾ ਆਇਆ।
ਚਾਸ਼ਨੀ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਸੁਰਖਾਬ ਇਸ ਵਕਤ ਲੈ ਕੇ ਹਾਜ਼ਰ ਹਾਂ ਖੇਤਾਂ ਦੇ ਪੁੱਤ ਪ੍ਰੋਗਰਾਮ, ਤੇ ਅੱਜ ਤੁਹਾਡੀ ਮੁਲਾਕਾਤ ਅਬੋਹਰ ਦੇ ਇੱਕ ਅਜਿਹੇ ਕਿਸਾਨ, ਅਜਿਹੇ ਨੌਜਵਾਨ ਕਿਸਾਨ ਨਾਲ ਕਰਾਵਾਂਗਾ ਜਿਸ ਨੇ ਕਿੰਨੂਆਂ ਨੂੰ ਨਵੀਂ ਪਹਿਚਾਣ ਦਿੱਤੀ ਹੈ। ਤੇ ਕੋਸ਼ਿਸ਼ ਲਗਾਤਾਰ ਇਹ ਰਹਿੰਦੀ ਹੈ ਕਿ ਅਬੋਹਰ ਦਾ ਕਿੰਨੂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚੇ ਤੇ ਹਰ ਥਾਲੀ ਤੇ ਉਹ ਕਿੰਨੂ ਹੋਵੇ। ਇਹ ਕੋਸ਼ਿਸ਼ ਉਸ ਨੌਜਵਾਨ ਦੀ ਹੈ। ਮੇਰੇ ਨਾਲ ਅਬੋਹਰ ਦਾ ਨੌਜਵਾਨ, ਪ੍ਰੋਗਰੈਸਿਵ ਖੇਤੀਬਾੜੀ ਕਰਨ ਵਾਲਾ ਨੌਜਵਾਨ ਇੰਦਰਜੀਤ ਸਿੰਘ ਮੇਰੇ ਨਾਲ ਨੇ। ਬਾਈ, ਸਵਾਗਤ ਹੈ Spokesman ਟੀਵੀ ਤੇ।
ਧੰਨਵਾਦ ਸੁਰਖਾਬ ਜੀ, ਤੁਸੀਂ ਸਾਡੇ ਅੱਜ ਖੇਤ ਚੱਲ ਕੇ ਆਏ।
ਜੀ। ਕਿੰਨੂ, ਹਾਲਾਂਕਿ ਅਬੋਹਰ ਦਾ ਕਿੰਨੂ ਪੂਰੇ ਜੇਕਰ ਭਾਰਤ ਦੀ ਗੱਲ ਕਰ ਲਈਏ, ਇਸ ਵਕਤ ਹਰੇਕ ਸੂਬੇ 'ਚ, ਹਰੇਕ ਗਲੀ 'ਚ ਕਹਿੰਦੇ ਖਾਧਾ ਜਾਣ ਲੱਗ ਪਿਆ, ਪਰ ਇੱਕ ਵੱਖਰੀ ਸਟੋਰੀ ਹੁੰਦੀ ਆ ਅਬੋਹਰ ਦੇ ਕਿਸਾਨਾਂ ਦੀ ਕਿ ਕਿੰਨੂ ਬਣਦਾ ਕਿਵੇਂ ਆ, ਕਿੰਨੂ ਪੈਦਾ ਕਿਵੇਂ ਹੁੰਦਾ, ਤੇ ਖਾਸ ਤੌਰ ਤੇ ਕਿੰਨੂ ਦਾ ਜਦੋਂ ਮੁਨਾਫੇ ਦੀ ਗੱਲ ਕਰਦੇ ਆ ਤਾਂ ਉਹ ਜੇਬ 'ਚ ਕੀ ਆਉਂਦਾ ਆ?
ਦੇਖੋ ਸੁਰਖਾਬ ਜੀ, ਵੀ ਮੈਂ ਜਦੋਂ ਮੇਰਾ ਜਨਮ ਹੋਇਆ ਸੀਗਾ ਅੱਜ ਤੋਂ 40 ਕੁ ਵਰੇ ਪਹਿਲਾਂ, ਤਾਂ ਮੇਰੇ ਇੱਕ ਕੀਨੂ ਵਾਲੇ ਸਰਦਾਰਾਂ ਦੇ ਘਰੇ ਜਨਮ ਹੋਇਆ ਸੀ।
ਜੀ।
ਇਹ ਮੇਰੇ ਵਾਸਤੇ ਇੱਕ ਬਹੁਤ ਵੱਡੀ ਸੁਭਾਗ ਵਾਲੀ ਗੱਲ ਸੀ ਵੀ ਲੋਕ, ਅਸੀਂ ਰਿਸ਼ਤੇਦਾਰਾਂ ਜਾਣਾ ਤੋਂ ਪੁੱਛਦੇ ਸੀ ਵੀ ਕੀਨੂ ਲੈ ਕੇ ਆਏ ਹੋ, ਵੀ ਤੁਹਾਡੇ ਕੀਨੂ ਕਿਹੋ ਜਿਹੇ ਹੈ, ਤੇ ਕੀਨੂਆਂ ਦੇ ਨਾਂ ਦੇ ਨਾਲ ਸਾਡਾ ਇਲਾਕਾ ਜਾਣਿਆ ਜਾਂਦਾ ਸੀ ਤੇ ਸਾਡੇ ਰਿਸ਼ਤੇਦਾਰਾਂ ਬੜੇ ਕਹਿੰਦੇ ਸੀ ਇਹਨਾਂ ਦੇ ਕੀਨੂਆਂ ਦੇ ਬਾਗ।
ਠੀਕ ਹੈ, ਕਿੰਨੂਆਂ ਦੇ ਬਾਗ।
ਪਰ ਅੱਜ ਬਹੁਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡਾ ਜਿਹੜਾ ਸਾਡਾ ਜ਼ਿਲ੍ਹਾ ਹੈ, ਸਾਡਾ ਇਲਾਕਾ ਹੈ, ਉਹ ਪੰਜਾਬ ਦਾ 33,000 ਹੈਕਟੇਅਰ ਜਿਹੜਾ ਕੀਨੂ ਪੈਦਾ ਕਰਦਾ ਤੇ ਬਹੁਤ ਵੱਡੀ ਵੱਡੀ ਡਿਮਾਂਡ ਹੈ।
ਜੀ ਬਿਲਕੁਲ
ਤੁਸੀਂ ਚੰਡੀਗੜ੍ਹ ਜਾਓ, ਕਿਤੇ ਲੁਧਿਆਣੇ ਜਾਓ, ਤਾਂ ਉਹ ਲਿਖ ਕੇ ਵੱਡੇ ਵੱਡੇ ਬੋਰਡ ਲਾਏ ਹੁੰਦੇ ਆ ਵੀ ਅਬੋਹਰ ਦੇ ਕਿੰਨੂ।
ਬਿਲਕੁਲ।
ਪਰ ਹਕੀਕਤ ਜਦੋਂ ਤੁਸੀਂ ਅੱਜ ਸਾਡੇ ਖੇਤਾਂ 'ਚ ਆਏ ਹੋ, ਸਾਡੇ ਬਾਗ 'ਚ ਆਏ ਹੋ, ਤਾਂ ਹਕੀਕਤ ਸ਼ਾਇਦ ਅੱਜ ਲੋਕਾਂ ਨੂੰ ਵੀ ਥੋੜ੍ਹੀ ਬਹੁਤ ਦੱਸਣੀ ਬਣਦੀ ਹੈ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਬਿਲਕੁਲ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਸਾਡੇ ਜੇ ਅੱਜ ਅਸੀਂ ਵੱਡੀਆਂ ਕਾਰਾਂ 'ਤੇ ਚੜ੍ਹੇ, ਵੱਡੀਆਂ ਕੋਠੀਆਂ ਪਾਈਆਂ ਜਾਂ ਅਸੀਂ ਉਹ ਵੱਡੀਆਂ ਯੂਨੀਵਰਸਿਟੀਆਂ 'ਚ ਜਾ ਕੇ ਡਿਗਰੀਆਂ ਲਈਆਂ, ਤਾਂ ਸਾਨੂੰ ਇਹਨਾਂ ਕੀਨੂਆਂ ਕਰਕੇ ਹੀ, ਕੀਨੂਆਂ ਨੇ ਦਵਾਈਆਂ ਨੇ।
ਕਿੰਨੂਆਂ ਨੇ ਦਵਾਈਆਂ ਨੇ। ਠੀਕ ਹੈ।
ਜੇ ਅਸੀਂ ਉੱਥੇ ਜਾ ਕੇ ਕਾਕੇ ਬਣੇ ਜਾਂ ਸਾਡੀ ਪਹਿਚਾਣ ਬਣੀ ਜਾਂ ਅਸੀਂ ਕੁਛ ਵੀ ਕੀਤਾ, ਚਾਹੇ ਵਿਦੇਸ਼ਾਂ 'ਚ ਗਏ, ਤਾਂ ਉਹ ਕੀਨੂਆਂ ਦੀ ਬਦੌਲਤ ਸਾਡੇ 'ਚ ਇੱਕ ਸਟਰੈਂਥ ਹੁੰਦੀ ਸੀ ਵੀ ਯਾਰ ਕੋਈ ਚੱਕਰ ਨਹੀਂ, ਵੀ ਸਮੇਂ ਨਾਲ ਸਾਡੇ ਕੋਲੇ ਮਤਲਬ ਕਿ ਅਸੀਂ ਸਰਮਾਏਦਾਰ ਹੋ ਹੀ ਜਾਣਾ।
ਬਿਲਕੁਲ।
ਪਰ ਅੱਜ ਜਿਹੜੀ ਗੱਲ ਆ, ਤੁਸੀਂ ਦੇਖੋ ਇਸ ਬੂਟੇ 'ਤੇ ਤਕਰੀਬਨ 4 ਤੋਂ 5 ਕੁਇੰਟਲ ਜਿਹੜਾ ਕੀਨੂ ਹੈਗਾ ਉਹ ਖੜਾ, ਤੇ 10 ਤੋਂ 12 ਸਾਲ ਦਾ ਇਹ ਪਲਾਂਟ ਹੈ।
ਬਿਲਕੁਲ, ਠੀਕ ਹੈ।
ਤੇ ਪਿਛਲੇ ਦਿਨਾਂ ਸਰਕਾਰਾਂ ਨੇ ਆਪਣੇ ਜ਼ਰੀਏ ਕਈ ਐਫਰਟਸ ਵੀ ਕੀਤੀਆਂ, ਕਿਸਾਨਾਂ ਨੇ ਵੀ ਆਪਣੇ ਤਰੀਕੇ ਨਾਲ ਜਿਹੜਾ ਹੈਗਾ ਉਹ ਆਪਣਾ ਸਿਸਟਮ ਚਲਾਇਆ। ਸਾਡੇ ਅਬੋਹਰ ਕੀਨੂ ਮੰਡੀ ਵੀ ਹੈਗੀ ਹੈ, ਪੰਜਾਬ ਐਗਰੋ ਦਾ ਸਿਸਟਮ ਵੀ ਹੈਗਾ, ਉਸ ਦੇ ਨਾਲ ਅਸੀਂ ਹਰੇਕ ਤਰੀਕੇ ਨਾਲ ਜਿਹੜੀ ਸਾਡੀ ਮਾਰਕੀਟਿੰਗ ਸੀ, ਬੰਗਲਾਦੇਸ਼ ਲੈ ਲਓ ਤੁਸੀਂ, ਸਾਊਥ ਦੇ ਵਿੱਚ, ਸਾਊਥ ਦੇ ਵਿੱਚ ਗੱਡੀਆਂ ਜਾਂਦੀਆਂ ਸੀ ਬਹੁਤ ਜ਼ਿਆਦਾ।
ਜੀ ਜੀ,
ਪਰ ਇਸ ਵਾਰੀ ਥੋੜ੍ਹੇ ਜਿਹੇ ਕਿਸਾਨ ਦੇ ਹਾਲਾਤ ਜੋ ਪਿਛਲੇ ਵਰਿਆਂ ਨਾਲੋਂ ਸੀਗੇ ਉਹ ਬਹੁਤ ਮੰਦਭਾਗੇ ਨੇ। ਪਿਛਲੇ ਸਾਲ ਲਾਸਟ ਕਿੰਨੂ ਅਪ੍ਰੈਲ ਦੇ ਫਸਟ ਵੀਕ 56 ਰੁਪਏ ਵਿਕਿਆ ਸੀ।
ਠੀਕ ਹੈ।
56 ਰੁਪਏ।
ਠੀਕ ਹੈ।
ਤੇ ਇਸ ਵਾਰੀ ਜੋ ਖੇਤ ਦਾ ਰੇਟ ਹੈਗਾ 8, 8, 9, 10 ਰੁਪਏ ਤੋਂ ਵੱਧ ਅੱਜ ਤੱਕ ਦਾ ਕਿੰਨੂ ਜਿਹੜਾ ਨਹੀਂ ਵਿਕ ਰਿਹਾ।
ਮਤਲਬ ਇਹ ਪਿਛਲੇ ਸਾਲ ਤੇ ਜੇਕਰ ਅੱਜ ਦੀ ਗੱਲ ਕਰ ਲਈਏ ਤਾਂ ਉਹ ਰੇਟ ਆ ਜਿਹਨੂੰ ਅਸੀਂ ਨਿਗੁਣਾ ਕਵਾਂਗੇ, ਜਿਹਨੂੰ ਸ਼ਾਇਦ ਅਸੀਂ ਉਹ ਰੇਟ ਕਵਾਂਗੇ ਕਿ ਕਿਤੇ ਨਾ ਕਿਤੇ ਖਪਤਾਂ ਵੀ ਪੂਰੀਆਂ ਨਹੀਂ ਕਰਦਾ ਜੋ ਖਰਚੇ ਹੋਏ ਨੇ।
ਨੈਚੁਰਲੀ ਗੱਲ ਹੈ, ਤੁਸੀਂ 6-7 ਰੁਪਏ ਕਿੰਨੂ ਲਵਾਂਗੇ ਤਾਂ ਸਾਡੀ ਜੋ ਸੋ ਅਸੀਂ ਖਾਦ ਦੇ ਪੈਸੇ ਸੁਸਾਇਟੀ ਦੇ ਦੇਣੇ ਆ, ਜਾਂ ਕਿਸੇ ਕੋਲੋਂ ਸਪਰੇਅ ਲਈ ਆ, ਬਾਗ ਦੀ ਕਟਾਈ ਕਰਾਈ ਆ, ਗੋਡੀ ਕਰਾਈ ਆ, ਜਾਂ ਇਰੀਗੇਸ਼ਨ ਦੇ ਅਸੀਂ ਡੀਜ਼ਲ ਬਾਲਿਆ ਆ, ਸਾਡੀ 6-7 ਰੁਪਏ ਦੇ ਵਿੱਚ ਅੱਜ ਖਪਤ ਵੀ ਪੂਰੀ ਨਹੀਂ ਹੋ ਰਹੀ।
ਠੀਕ ਹੈ।
ਅੱਜ ਮੇਰੇ ਕੋਲੇ ਘੱਟੋ ਘੱਟ ਮੇਰੇ ਖੇਤ ਦੇ ਵਿੱਚ 40 ਤੋਂ 50 ਗੱਡੀਆਂ ਕਿੰਨੂ ਖੜਾ, ਤੁਸੀਂ ਦੇਖ ਰਹੇ ਹੋ, ਤੁਸੀਂ ਸਾਰਾ ਖੇਤ ਮੇਰਾ ਘੁੰਮਿਆ, ਤੇ ਸ਼ਾਇਦ 40 ਤੇ 50 ਗੱਡੀਆਂ ਜੇ ਉਹ 56 ਰੁਪਏ ਰੇਟ ਲਾਈਏ ਤਾਂ ਮੇਰੇ ਖਿਆਲ ਅਸੀਂ ਕਰੋੜਾਂਪਤੀ ਹੋ ਸਕਦੇ ਹਾਂ।
ਠੀਕ ਹੈ।
ਪਰ ਜੇ ਅੱਜ ਦਾ ਰੇਟ ਲਾਈਏ, ਮੇਰੇ ਖਿਆਲ ਸਾਡੇ ਖਾਦ ਸਪਰੇਆਂ ਦੇ ਪੈਸੇ ਨਹੀਂ ਮੁੜਨੇ।
ਇਹ ਜਿਹੜਾ ਸਾਰੀ ਇੱਥੋਂ ਕੀ ਮਾਰ ਜਿਹੜੀ ਫਸਲ ਤੇ ਪੈ ਗਈ, ਇਹ ਮੌਸਮ ਦੀ ਮਾਰ।
ਪੈ ਗਈ। ਦੇਖੋ, ਸਮਾਂ ਹੁੰਦਾ ਹਰੇਕ ਚੀਜ਼ ਦਾ, ਮੌਸਮ ਦੀ ਮਾਰ ਲਾ ਲਓ।
ਠੀਕ ਹੈ।
ਦੇਖੋ, ਐਤਕੀ ਫਰੂਟ ਸਾਈਜ਼ ਪਿਛਲੇ ਸਾਲਾਂ ਦੇ ਕੰਪੈਰੀਟਿਵ ਥੋੜਾ ਜਿਹਾ ਛੋਟਾ ਰਿਹਾ, ਬੰਪਰ ਫਰੂਟ ਹੈ।
ਬੰਪਰ ਫਰੂਟ ਹੈ।
ਪਰ ਜੋ ਕਹਿ ਸਕਦੇ ਆ, ਪਿਛਲੇ ਗੇੜੇ ਸਾਨੂੰ ਪਾਣੀ ਦੀ ਮਾਰ ਵੀ ਪਈ। ਪਾਣੀ ਦੀ ਮਾਰ ਤੋਂ ਬਾਅਦ ਬੁੱਢੇ ਨਾਲੇ ਦਾ ਪਾਣੀ ਜਿਹੜਾ ਲੁਧਿਆਣੇ ਤੋਂ ਪੈਂਦਾ, ਉਹ ਵੀ ਵਿੱਚ ਇਸ਼ੂ ਸੀਗਾ।
ਠੀਕ ਹੈ।
ਕੁਛ ਮੌਸਮ ਦੀ ਮਾਰ ਸੀ, ਕੁਛ ਐਟਮੋਸਫੀਅਰ ਦੀ ਮਾਰ ਸੀ, ਪਰ ਹਰੇਕ ਤਰੀਕੇ ਨਾਲ ਜਿਹੜਾ ਲਾ ਲਈਏ ਵੀ ਮੇਨ ਤੁਹਾਨੂੰ ਮੈਂ ਜਿਹੜੀ ਸਮੱਸਿਆ ਦੱਸਦਾ ਮਾਰਕੀਟਿੰਗ ਦੀ, ਬੰਗਲਾਦੇਸ਼ ਨੇ ਜਿਹੜੀ ਹੈਗੀ ਆ ਉਹ ਇੰਪੋਰਟ ਡਿਊਟੀ ਬਹੁਤ ਵਧਾ ਦਿੱਤੀ।
ਠੀਕ ਹੈ। ਠੀਕ ਹੈ।
ਉਹ ਸਾਡਾ ਜਿਹੜਾ ਕਿੰਨੂ ਸੀਗਾ ਉਹ ਬੰਗਲਾਦੇਸ਼ ਜਾਂਦਾ ਸੀਗਾ, ਇਸ ਵਾਰ ਉਹ ਕਿੰਨੂ ਜਿਹੜਾ ਹੈਗਾ ਵੀ ਉਹ ਨਹੀਂ ਜਾ ਰਿਹਾ। ਫਿਰ ਦੂਜੀ ਗੱਲ, ਮੈਂ ਜਿਹੜੀ ਪੰਜਾਬ ਦੀ ਆਮ ਆਦਮੀ ਸਰਕਾਰ ਦੇ ਸਾਡੇ ਰਾਜ ਸਭਾ ਮੈਂਬਰ ਨੇ ਡਾਕਟਰ ਸੰਦੀਪ ਪਾਠਕ, ਉਹਨਾਂ ਦੇ ਜ਼ਰੀਏ ਜਿਹੜੀ ਆ ਕਿੰਨੂ ਬਾਬਤ ਜਿਹੜੀਆਂ ਟ੍ਰੇਨਸ, ਕਿਉਂਕਿ 35,000 ਹੈਕਟੇਅਰ ਜਿਹੜਾ ਕਿੰਨੂ ਉਹ ਪੰਜਾਬ ਦਾ ਤੇ 11,000 ਹੈਕਟੇਅਰ ਜਿਹੜਾ ਹੈਗਾ ਉਹ ਸਾਡੇ ਨਾਲ ਲੱਗਦੇ ਸੂਬੇ ਰਾਜਸਥਾਨ ਦਾ।
ਜੀ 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 ਠੀਕ ਹੈ। ਰਾਜਸਥਾਨ ਦਾ ਆ।
ਤੇ ਗੱਡੀ ਲਈ ਅਸੀਂ ਜਿਹੜਾ ਹੈਗਾ ਸੀਗਾ ਉਹ ਸਵਾਲ ਰਾਜ ਸਭਾ ਦੇ ਵਿੱਚ ਅਸੀਂ ਰਖਵਾਇਆ ਸੀ, ਪਰ ਪੰਜਾਬ ਦੀ ਸੈਂਟਰ ਸਰਕਾਰ ਨੇ ਉਹਦੇ ਬਾਬਤ ਕੋਈ ਜਵਾਬ ਹੀ ਨਹੀਂ ਦਿੱਤਾ।
ਯਾਨੀ ਕਿ ਕਿਤੇ ਨਾ ਕਿਤੇ ਸਰਕਾਰਾਂ ਦੇ ਵਿਤਕਰੇ ਨੇ ਇੱਥੇ, ਉਹਨਾਂ ਨੇ ਵੀ ਸ਼ਾਇਦ ਐਤਕੀ ਕਿਸਾਨ ਦੀ ਜੇਬ ਨੂੰ ਢਿੱਲਾ ਕੀਤਾ, ਕਿਸਾਨ ਦੀ ਮੱਥੇ ਤੇ ਜਿਹੜੀ ਚਿੰਤਾ ਹੈ ਉਹ ਵਧਾਈ ਆ।
ਨੈਚੁਰਲੀ ਗੱਲ ਹੈ, ਮੈਂ ਕਹਿ ਸਕਦਾ ਵੀ ਅੱਜ ਤੱਕ ਸਾਡੇ ਇਲਾਕੇ ਤੋਂ ਜਿਹੜੇ ਅੱਜ ਸੈਂਟਰ ਦੇ ਵਿੱਚ ਕਈ ਲੋਕਾਂ ਦਾ ਵੱਡਾ ਹੱਥ ਪੈਂਦਾ, ਪਰ ਕਿੰਨੂ ਦੀ ਬਾਬਤ ਸ਼ਾਇਦ ਕਿਤੇ ਨਾ ਕਿਤੇ ਮੈਂ ਸਿਆਸਤ ਵੀ ਮੰਨਦਾ ਵੀ ਸਾਡੇ ਲੋਕ ਜਿਹੜੇ ਸਿਆਸਤ ਜਿਹੜੀ ਹੋ ਰਹੀ ਹੈ ਉਹ ਸਿਆਸਤ ਦੇ ਕਾਰਨ ਵੀ ਭੇਟ ਚੜ੍ਹ ਰਹੇ ਨੇ।
ਜੀ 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 ਠੀਕ ਹੈ।
ਚਲੋ ਹੋ ਸਕਦਾ ਮੈਂ ਜਿਹਦੇ 'ਚ ਗੱਲ ਕਰਾਂ, ਕੁਝ ਸਾਡੇ ਡਾਕਟਰਸ ਕਹਿੰਦੇ ਆ ਵੀ ਜਿਹੜਾ ਹੈਗਾ ਕਿੰਨੂ ਦਾ ਜਿਹੜਾ ਹੈਗਾ ਕੁਆਲਿਟੀ ਆਫ ਪ੍ਰੋਡਕਸ਼ਨ ਨਹੀਂ ਹੈਗੀ। ਚਲੋ ਅਕਸਰ ਤਾਂ ਕਿਸਾਨ ਨੇ ਪੈਦਾ ਕੀਤਾ ਉਹਨੂੰ ਕਿਸੇ ਚਾਹੇ ਉਹਨੂੰ ਪੰਜਾਬ ਸਰਕਾਰ ਦਾ ਇੱਕ ਬਹੁਤ ਜਿਹੜਾ ਹੈਗਾ ਵਧੀਆ ਉਪਰਾਲਾ ਹੋਇਆ ਸੀ ਜਿੰਨ ਦੇ ਰੂਪ 'ਚ, ਜਿਹੜੀ ਕਿੰਨੂ ਤੋਂ ਜਿੰਨ ਗੋਆ ਜਾ ਕੇ ਬਣਾਈ ਸੀਗੀ।
ਬਿਲਕੁਲ। ਗੋਆ ਜਾ ਕੇ ਬਣੀ
ਉਹ ਇੱਕ ਮੇਰੇ ਖਿਆਲ ਉਹ ਵਰਲਡ ਦੀ ਸੈਕਿੰਡ ਬੈਸਟ ਕੁਆਲਿਟੀ ਉਹਨੂੰ ਜੋ ਅਵਾਰਡ ਮਿਲਿਆ, ਜੋ ਵੀ ਮਤਲਬ ਕਿ ਉਸ ਚੀਜ਼
ਉਹ ਸਿਰਫ ਬਦੌਲਤ ਇੱਥੋਂ ਦੇ ਕਿੰਨੂ ਦੀ, ਕਿਉਂਕਿ ਟੇਸਟ ਕਰਕੇ ਉਹ
ਇੱਥੋਂ ਦੇ ਟੇਸਟ ਕਰਕੇ ਜੋ ਮਤਲਬ ਲੋਕਾਂ ਨੇ ਲਾਈਕ ਕੀਤਾ। 750 ml ਦੀ ਜਿਹੜੀ ਸੀਗੀ ਉਹ ਬੋਟਲ ਸੀਗੀ ਤੇ ਉਹ 1800 ਰੁਪਈਆ ਜਿਹੜੀ ਕੋਸਟ ਕਰਦੀ ਸੀਗੀ।
ਠੀਕ ਹੈ।
ਇਹਨਾਂ ਸਾਰੇ ਹਾਲਾਤਾਂ ਨੂੰ ਦੇਖੀਏ ਤਾਂ ਕੀਨੂ ਦੀ ਜਿਹੜੀ ਹੈਗੀ ਆ ਉਹ ਡਿਮਾਂਡ ਤਾਂ ਹੈਗੀ ਹੈ, ਪਰ ਉਹਨੂੰ ਯੂਟਿਲਾਈਜ਼ ਕਿਵੇਂ ਕਰਨਾ, ਇਹ ਮੇਰੇ ਖਿਆਲ ਹਜੇ ਤੱਕ ਜਾਂ ਤਾਂ ਜਿਹੜੇ ਸਾਡੇ ਸਲਾਹਕਾਰ ਨੇ ਸਰਕਾਰਾਂ ਦੇ ਤੇ ਜਾਂ ਕੁਝ ਟੈਕਨੀਕਲ ਪ੍ਰੋਬਲਮ ਨੇ, ਉਹ ਹਜੇ ਤੱਕ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ।
ਠੀਕ ਹੈ। ਹਾਲਾਂਕਿ ਜੇਕਰ ਮੈਂ ਅਬੋਹਰ ਦੇ ਇਲਾਕੇ ਦੀ ਗੱਲ ਕਰਾਂ ਜਾਂ ਮਾਲਵੇ ਦੇ ਇਸ ਖਿੱਤੇ ਦੀ ਗੱਲ ਕਰਾਂ ਤਾਂ ਬਹੁਤ ਵੱਡੇ ਲੀਡਰ ਨੇ। ਜੇਕਰ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਬੜਾ ਰੁਝਾਨ ਰਿਹਾ, ਬੜੀ ਰੁਚੀ ਰਹੀ ਹੈ ਕਿੰਨੂਆਂ ਦੇ ਵਿੱਚ। ਫਿਰ ਜਾਖੜ ਪਰਿਵਾਰ ਦੀ ਗੱਲ ਕਰ ਲਈਏ, ਫਿਰ ਬਾਦਲ ਪਰਿਵਾਰ ਦੀ ਗੱਲ ਕਰ ਲਈਏ ਜਾਂ ਹੋਰ ਵੱਡੇ ਲੀਡਰ ਨੇ, ਕਿਉਂਕਿ ਉਹਨਾਂ ਦੇ ਸਿੱਧੇ ਤੌਰ ਤੇ ਸੈਂਟਰ ਦੇ ਵਿੱਚ ਵੀ, ਮੰਤਰਾਲੇ ਦੇ ਵਿੱਚ ਵੀ ਉਹਨਾਂ ਦਾ ਯੋਗਦਾਨ ਰਿਹਾ ਆ। ਤੇ ਖਾਸ ਤੌਰ ਤੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਲਈਏ ਤਾਂ ਉਹ ਫੂਡ ਪ੍ਰੋਸੈਸਿੰਗ ਮੰਤਰੀ ਵੀ ਰਹੇ ਨੇ। ਪਰ ਉਸ ਦੇ ਬਾਵਜੂਦ ਵੀ ਅਬੋਹਰ ਨੂੰ ਜਾਂ ਮਾਲਵੇ ਦੇ ਇਸ ਖਿੱਤੇ ਨੂੰ ਕਿੰਨੂਆਂ ਦੇ ਲਈ ਕੋਈ ਬਹੁਤਾ ਕੁਝ ਲਾਭ ਨਹੀਂ ਹੋਇਆ।
ਸੁਰਖਾਬ ਜੀ, ਤੁਸੀਂ ਨਾਮ ਸਾਰੇ ਲੀਡਰਾਂ ਦਾ ਲਿਆ, ਜਿਹੜੇ ਮੇਰੇ ਮਾਨਯੋਗ ਸੁਨੀਲ ਜਾਖੜ ਜੀ ਜਿਹੜੇ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ, ਉਹ ਮੇਰੇ ਨਾਲ ਸਾਂਝੀ ਵੱਟ ਹੈ, ਮੇਰੀ ਸਾਂਝੇ ਨਾਲ ਸਾਂਝੀ, ਮੇਰੇ ਤੋਂ ਬਿਲਕੁਲ ਖੇਤ ਦੇ ਨਾਲ ਬਿਲਕੁਲ ਕਦਮ ਇੱਕ ਸਾਡਾ ਸਾਂਝਾ ਖੇਤ ਹੈ ਤੇ ਬਿਲਕੁਲ ਸ਼ਾਇਦ ਉਹਨਾਂ ਦਾ ਕਿਨੂੰ ਹੋ ਸਕਦਾ ਵੀ ਵੱਡੇ ਬੰਦੇ ਨੇ ਕਿਸੇ ਬੰਗਲੌਰ ਚੜ੍ਹ ਗਏ, ਪਰ ਸਾਨੂੰ ਕੋਈ ਪੁੱਛਣ ਨਹੀਂ ਆਇਆ।
ਜੀ, ਉਹਨਾਂ ਦੇ ਬਾਗ ਆਪਦੇ ਹੈਗੇ ਨੇ। ਬਿਲਕੁਲ ਠੀਕ ਹੈ, ਠੀਕ ਹੈ,
ਠੀਕ ਹੈ, ਸਾਨੂੰ ਤੇ ਹਰਸਿਮਰਤ ਬਾਦਲ ਦੀ ਗੱਲ ਕਰ ਲਈਏ, ਫੂਡ ਪ੍ਰੋਸੈਸਿੰਗ ਮੰਤਰੀ ਰਹੇ ਹੈ, ਸੁਖਬੀਰ ਬਾਦਲ ਸਾਹਿਬ ਸਾਡੇ ਸਾਂਸਦ ਨੇ। ਸਾਡੀ ਜਿੰਨੀ ਸਿਆਸੀ ਪਾਵਰ ਮੈਂ ਕਹਿ ਸਕਦਾ ਸਾਡੇ ਅਬੋਹਰ ਦੀ ਧਰਤੀ ਤੇ ਹੈ, ਸ਼ਾਇਦ ਪੰਜਾਬ 'ਚ ਕਿਤੇ ਨਹੀਂ ਗੀ।
ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ, ਉਹ ਚਾਹੇ ਬੀਜੇਪੀ ਦੇ ਪ੍ਰਧਾਨ ਹੋਣ, ਚਾਹੇ ਅਕਾਲੀ ਦਲ ਦੇ ਪ੍ਰਧਾਨ ਹੋਣ, ਚਾਹੇ ਉਹ ਕਾਂਗਰਸ ਦੇ ਮੇਰੇ ਵੱਡੇ ਭਰਾ ਰਾਜਾ ਵੜਿੰਗ ਜੀ ਮੁਕਤਸਰ ਤੋਂ ਪ੍ਰਧਾਨ ਹੋਣ, ਵੀ ਕੋਈ ਵੀ ਪਾਰਟੀ ਦਾ ਮਤਲਬ ਕਿ ਆਪਾਂ ਕਹਿ ਦਈਏ ਜਿਹੜਾ ਫੰਨੇ ਖਾਂ ਬੰਦਾ ਉਹ ਹੈ ਸਾਡੀ ਮਾਲ
ਠੀਕ ਹੈ, ਠੀਕ ਹੈ। ਪ੍ਰਧਾਨ ਸਿੱਧੇ ਤੌਰ ਤੇ ਕਹਿ ਦਈਏ ਕਿ ਉਹ ਮਾਲਵੇ ਦੇ ਇਸ ਮੁਕਤਸਰ ਜ਼ਿਲ੍ਹੇ ਜਾਂ ਅਸੀਂ ਕਹਿ ਦਈਏ ਇਸ ਏਰੀਏ ਦੇ।
ਵੀ ਸਾਡੇ ਇਸੇ ਏਰੀਏ ਦੇ ਵਿੱਚ ਹੈ।
ਠੀਕ ਹੈ
ਤੇ ਫਿਰ ਵੀ ਸਾਡੀ ਬਦਕਿਸਮਤੀ ਵੀ ਅੱਜ ਤੁਸੀਂ ਸਾਡੇ ਕੋਲ ਆਏ ਹੋ ਖੇਤਾਂ ਦੇ ਵਿੱਚ, ਵੀ ਸਾਡੀ ਫਸਲ ਨੂੰ ਕੋਈ ਪੁੱਛ ਨਹੀਂ ਰਿਹਾ। ਤੇ ਅੱਜ ਮੈਂ ਫਿਰ ਹੀ ਤੁਹਾਡੇ ਜ਼ਰੀਏ ਹੀ ਕੋਸ਼ਿਸ਼ ਕਰੂੰਗਾ।
ਜੀ,
ਮੈਂ ਪਿਛਲੇ ਦਿਨੇ ਪੰਜਾਬ ਦੇ ਹੋਰਟੀਕਲਚਰ ਮਿਨਿਸਟਰ ਨੇ ਜਿਹੜੇ ਮਾਨਯੋਗ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ, ਉਹਨਾਂ ਨੂੰ ਵੀ ਇਹ ਇੱਕ ਕੋਸ਼ਿਸ਼ ਕੀਤੀ ਸੀ ਵੀ ਆਪਾਂ ਵੀ ਸਾਂਝੇ ਤੌਰ ਤੇ ਵੀ ਕੋਈ ਨਾ ਕੋਈ ਹੱਲ ਇਸ ਚੀਜ਼ ਦਾ ਕੱਢੀਏ।
ਜੀ ਜੀ,
ਤੇ ਉਹ ਡਿਸਕਸ਼ਨਸ ਦਾ ਪਾਰਟ ਜਿਹੜਾ ਹੈਗਾ, ਉਹਨਾਂ ਨੇ ਵੀ ਆਪਣੇ ਵੈਲ ਐਫਰਟਸ ਜਿਹੜੀਆਂ ਹੈਗੀਆਂ ਕੀਤੀਆਂ ਜੋ ਕੁਛ ਵੀ, ਪਰ ਇੱਕਦਮ ਉਹਨਾਂ ਦੇ ਕਹਿਣ ਮੁਤਾਬਿਕ ਹੁਣ ਖੜੇ ਪੈਰ ਤੇ ਕੁਛ ਜਿਹੜਾ ਹੈਗਾ ਵੀ ਇੰਨਾ ਸੰਭਵ ਨਹੀਂ। ਉਹ ਅਬੋਹਰ ਵਿੱਚ ਵੀ ਆਏ ਸੀ, ਪੰਜਾਬ ਐਗਰੋ ਵੀ ਕਿੰਨੂ ਦੀ ਖਰੀਦ ਹੁਣ ਸਟਾਰਟ ਕੀਤੀ ਹੈ। ਪੰਜਾਬ ਐਗਰੋ ਆਪਣੇ ਪੱਧਰ ਤੇ ਜਿਹੜਾ ਹੈਗਾ ਕਿੰਨੂ ਉਹਨਾਂ ਦੀ ਇੰਟਰਫੇਰੈਂਸ ਤੋਂ ਬਾਅਦ ਹੁਣ ਲੈਣਾ ਉਹਨਾਂ ਨੇ ਸਟਾਰਟ ਕੀਤਾ ਹੈਗਾ, ਪਰ ਜਿੰਨੀ ਕਰੋਪ ਹੈਗੀ ਹੈ ਇੰਨੀ ਕਰੋਪ ਪੰਜਾਬ ਐਗਰੋ ਨਹੀਂ ਖਰੀਦ ਪਾਊਗਾ।
ਠੀਕ ਹੈ, ਬਿਲਕੁਲ। ਇਹ ਕਿਸੇ ਇੱਕ ਦਾ ਉਪਰਾਲਾ ਨਹੀਂ ਹੈ, ਰਲ ਕੇ ਕਰਨਾ ਪਊ। ਨਾਲੇ ਇਹ ਸਿਰਫ ਸਿੱਧੇ ਤੌਰ ਤੇ ਫਲ ਨੂੰ ਖਰੀਦਣ ਦਾ ਨਹੀਂ, ਇਹਨੂੰ ਪ੍ਰੋਸੈਸਿੰਗ ਵਾਲੇ ਪਾਸੇ ਵੀ ਲੈ ਕੇ ਜਾਣਾ ਚਾਹੀਦਾ। ਗੋਆ ਦਾ ਉਹ ਪ੍ਰੋਜੈਕਟ ਕਿਤੇ ਨਾ ਕਿਤੇ ਪ੍ਰੋਸੈਸਿੰਗ ਵਾਲੇ ਪਾਸੇ ਕਿਸਾਨਾਂ ਦੇ ਲਈ ਲਾਹੇਵੰਦ ਹੋਣਾ ਸੀ, ਪਰ ਬਹੁਤ ਸਾਰੀਆਂ ਗੱਲਾਂ ਨੇ ਪੰਜਾਬ 'ਚ, ਉਹ ਜਿਹੇ ਪ੍ਰੋਜੈਕਟ ਲੱਗਦੇ ਨਹੀਂ, ਰੈੱਡ ਇੰਡਸਟਰੀ ਲਾਉਣ ਦੇ ਲਈ ਕਈ ਮੁਸੀਬਤਾਂ ਝੱਲਣੀਆਂ ਪੈਂਦੀਆਂ ਨੇ ਜਾਂ ਲੱਗੀਆਂ ਹੋਈਆਂ ਨੇ ਉਹ ਬੰਦ ਹੋ ਗਈਆਂ, ਤਾਂ ਇੱਕ ਵੱਖਰਾ ਟੌਪਿਕ ਹੈ। ਪਰ ਜਦੋਂ ਅਸੀਂ ਗੋਆ ਤੱਕ ਜਾਣ ਦੀ ਗੱਲ ਕਰਦੇ ਹਾਂ, ਇੱਕ ਵਾਰ ਇੰਦਰ ਜੀ ਉਹ ਜ਼ਰੂਰ ਦੱਸਿਓ ਵੀ ਗੋਆ ਤੱਕ ਪੰਜਾਬ ਦਾ ਕਿੰਨੂ ਗਿਆ ਕਿਵੇਂ ਆ?
ਦੇਖੋ, ਟ੍ਰੇਨ ਇੱਥੋਂ ਚੱਲਦੀ ਸੀ, ਟ੍ਰੇਨ ਤੋਂ ਜਿਹੜਾ ਸੀਗਾ ਕਿੰਨੂ ਜਿਹੜਾ ਦਿੱਲੀ ਤੱਕ ਗਿਆ, ਉੱਥੋਂ ਅਪਲਿਫਟ ਕਰਕੇ ਇੱਕ ਟਰਾਇਲ ਬੇਸ ਤੇ ਪੰਜਾਬ ਸਰਕਾਰ ਉਹਨੂੰ ਗੋਆ ਲੈ ਕੇ ਗਈ ਆਪਣੀ, ਜਿੱਥੇ ਉਹਨਾਂ ਦਾ ਬਣਿਆ ਹੋਇਆ ਸੀਗਾ, ਜਿੱਥੇ ਮਸ਼ੀਨਰੀ ਜਿਹਦੇ 'ਚ ਉਹਨਾਂ ਨੇ ਆਪਣੀ ਜਿੰਨ ਬਣਾਈ।
ਠੀਕ ਹੈ, ਠੀਕ ਹੈ।
ਪਰ ਲਾਸਟ ਟਾਈਮ ਸਾਡੇ ਪੰਜਾਬ ਐਗਰੋ ਦੇ ਇੱਥੇ ਜਿਹੜਾ ਆਲਮਗੜ੍ਹ ਪਲਾਂਟ ਹੈਗਾ, ਉੱਥੇ ਵੀ ਗੱਲ ਚੱਲਦੀ ਸੀਗੀ ਵੀ ਇੱਥੇ ਕਿੰਨੂ ਦੇ ਬਾਬਤ ਕੋਈ ਜਿੰਨ ਦਾ ਕੋਈ ਪਲਾਂਟ ਲਾ ਦਿੱਤਾ ਜਾਵੇ, ਪਰ ਉਹਦੇ 'ਚ ਕੁਝ ਹਰਡਲਸ ਨੇ ਜੋ ਸਰਕਾਰ ਦੇ ਦੱਸਣ ਮੁਤਾਬਕ, ਉਹ ਚਲੋ ਡਿਫਰੈਂਟ ਇਸ਼ੂ ਆ, ਪਰ ਸਰਕਾਰ ਨੇ NOC ਮੰਗੀ ਵੀ ਉਹਦੇ ਲਈ ਵੀ ਸ਼ਾਇਦ ਅਗਲਾ ਸੁਧਾਰ ਹੋ ਸਕੇ, ਕਿਉਂਕਿ ਜੇ ਜਿੰਨ ਦਾ ਪਲਾਂਟ ਲਾਉਂਦੇ ਆ ਤਾਂ 1 ਲੀਟਰ ਵਾਈਨ, 1 ਲੀਟਰ ਜਿੰਨ ਕੱਢਣ ਦੇ ਲਈ ਆਪਾਂ ਨੂੰ 4 ਤੋਂ 5 ਲੀਟਰ ਪਾਣੀ ਵੇਸਟ ਹੁੰਦਾ।
ਵੇਸਟ ਹੁੰਦਾ, ਬਿਲਕੁਲ
ਉਹ ਇਲਾਕੇ ਦੇ ਜਿੰਨੇ ਵੀ ਪਿੰਡ ਨੇ ਜਾਂ ਪੰਚਾਇਤਾਂ ਨੇ, ਉਹਨਾਂ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਜਿਹੜਾ ਹੈਗਾ ਵੀ ਉਹ ਗੱਲ ਸਿਰੇ ਨਹੀਂ ਚੜ੍ਹ ਸਕਦੀ।
ਬਿਲਕੁਲ।
ਕੁਛ ਹਰਡਲਸ ਨੇ, ਦੇਖੋ ਆ ਸਰਕਾਰਾਂ ਦੀ ਚੀਜ਼ ਆ, ਦੇਖੋ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਕੀ ਨਹੀਂ ਹੁੰਦਾ। ਪਰ ਹਾਲ ਦੀ ਘੜੀ ਕਿਸਾਨਾਂ ਨੂੰ ਜਿਹੜਾ ਹੈਗਾ ਵੀ ਸਾਨੂੰ ਮਾਰਕੀਟਿੰਗ ਦਾ ਕੋਈ ਰਾਹ ਲੱਭਣਾ ਚਾਹੀਦਾ ਸਾਨੂੰ ਕਿਸੇ ਤਰੀਕੇ ਦੇ ਨਾਲ। ਮੈਂ ਸੈਂਟਰ ਦੀ ਗੱਲ ਕਰ ਲਾਂ ਤਾਂ ਜੇ ਟ੍ਰੇਨ ਹੀ ਚੱਲ ਜੇ, ਕੋਈ ਕਾਰਗੋ ਚੱਲ ਜੇ ਇੱਥੋਂ, ਤੇ ਮੇਰੇ ਖਿਆਲ ਜੋ ਵਪਾਰੀ ਹੈਗਾ ਉਹਨਾਂ ਦਾ ਸਾਊਥ ਤੱਕ 5-7 ਦਿਨ ਕਿੰਨੂ ਡਿਵੈਲਪ ਹੋ ਜੇ ਤਾਂ ਸਾਡੇ ਕਿਸਾਨਾਂ ਨੂੰ ਬਹੁਤ ਰਾਹਤ ਮਿਲ ਸਕਦੀ ਹੈ।
ਠੀਕ ਹੈ, ਠੀਕ ਹੈ,
ਟ੍ਰੇਨ ਦਾ ਜਿਹੜਾ ਹੈਗਾ ਉਹ ਹੁਣ ਆ ਤਾਂ ਫਿਰ ਉਹੀ ਗੱਲ ਵੀ ਸਾਡੇ ਚਾਹੇ ਉਹੀ ਪ੍ਰਧਾਨ, ਉਹੀ ਸਿਆਸਤ, ਉਹੀ ਪਾਰਟੀਆਂ, ਤੇ ਮੈਨੂੰ ਨਹੀਂ ਲੱਗਦਾ ਵੀ ਕਿੰਨੂ ਦੀ ਫਸਲ ਦੇ ਬਾਬਤ ਕਿਸੇ ਵੀ ਬੰਦੇ ਨੇ ਇੱਕ ਸਿਰ ਕੱਢ ਕੇ ਉਹ ਆਵਾਜ਼ ਚੱਕੀ ਹੋਵੇ।
ਬਿਲਕੁਲ ਬਿਲਕੁਲ। ਹਾਲਾਂਕਿ ਕਿਸਾਨਾਂ ਦੇ ਲਈ ਹਰ ਕੋਈ ਹਿਤੈਸ਼ੀ ਹੋਣ ਦੇ ਦਾਅਵੇ ਕਰਦਾ, ਹਰ ਕੋਈ ਪਾਰਟੀ ਹਿਤੈਸ਼ੀ ਹੋਣ ਦੇ ਦਾਅਵੇ ਕਰਦੀ ਆ। ਅੱਛਾ, ਖੇਤ ਦੇ ਹਾਲ ਦਿਖਾ ਦਈਏ ਇੰਦਰ ਬਾਈ। ਕਿੰਨੂ ਬੰਪਰ ਫਸਲ ਹੋਣ ਕਰਕੇ ਗ੍ਰੇਡਿੰਗ ਦਾ ਜਾਂ ਅਸੀਂ ਕਹਦੀਏ ਸਾਈਜ਼ ਦਾ ਅਸਰ ਪਿਆ ਹਨਾ, ਇਸੇ ਤਰੀਕੇ ਨਾਲ ਖੜਾ। ਅੱਛਾ, ਕਿੰਨਾ ਚਿਰ ਹੋਰ ਇਹ ਖੜਾ ਰਹਿ ਸਕਦਾ ਹੈ ਮਤਲਬ ਫਲ ਇੱਥੇ?
ਦੇਖੋ, ਲਾਸਟ ਦਿਨ ਤੁਹਾਨੂੰ ਵੀ ਪਤਾ ਵੀ ਐਟਮੋਸਫੀਅਰ ਕਰਕੇ ਧੁੰਦ ਦਾ ਰਿਹਾ, ਕੋਹਰਾ ਵੀ ਪਿਆ, ਕੋਹਰੇ ਕਰਕੇ ਕੀਨੂ ਜਿਹੜਾ ਹੈਗਾ, ਤੁਸੀਂ ਆਹ ਦੇਖੋ, ਆਹ ਕੋਹਰੇ ਦੇ ਨਿਸ਼ਾਨ ਨੇ, ਆਹ ਜਿਹੜਾ ਕੀਨੂ ਹੈ ਆਹ ਦਾਗ ਪੈ ਰਹੇ ਨੇ, ਆਹ ਕੋਹਰੇ ਦਾ ਸਿਸਟਮ ਹੈ।
ਠੀਕ ਹੈ, ਜਿਹੜਾ ਦਾਗ ਪੈ ਰਹੇ ਨੇ। ਠੀਕ ਹੈ।
ਕੋਹਰੇ ਕਰਕੇ ਜਦੋਂ ਹੁਣ ਧੁੱਪ ਪਊਗੀ ਕੀਨੂ ਪਾਟਣਾ ਸ਼ੁਰੂ ਹੋ ਜਾਏਗਾ, ਪਾਟਣਾ ਮਤਲਬ ਕਿ ਜਿਹਨੂੰ ਕਹਿੰਦੇ ਕਿ ਤਰੇੜਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਤਰੇੜਾ ਹੋਣ
ਆਉਣ ਵਾਲੇ 10-20 ਦਿਨਾਂ ਵਿੱਚ ਜੇ ਅਸੀਂ ਕੀਨੂ ਸਾਡੇ ਇਲਾਕੇ ਦਾ ਨਾ ਸੰਭਿਆ ਤਾਂ ਸਾਡਾ ਫਾਰਮਰ ਪਹਿਲਾਂ ਹੀ ਕਰੋਪੀ 'ਚ ਨਿਕਲ ਰਿਹਾ ਤੇ ਹੋਰ ਜਿਹੜੇ ਇਹਦੇ ਮੰਦ ਹਾਲੇ ਸ਼ੁਰੂ ਹੋ ਜਾਏਗਾ।
ਮਤਲਬ ਡੀਗ੍ਰੇਡ ਹੋਣਾ ਸ਼ੁਰੂ ਹੋ ਚੁੱਕਿਆ ਹੈ।
ਤੇ ਸਾਡੇ ਇਲਾਕੇ ਦਾ 50 ਤੋਂ 60% ਕੀਨੂ ਹਜੇ ਤੱਕ ਮੌਜੂਦਾ ਬਾਗਾਂ 'ਚ ਖੜਾ।
ਅੱਛਾ, ਇਹ ਇਕੱਲਾ ਕਿੰਨੂ ਦੇ ਨਾਲ ਨਹੀਂ ਹੋਇਆ, ਐਤਕੀ ਨਰਮੇ ਨਾਲ ਵੀ ਹੋਇਆ।
ਨੈਚੁਰਲੀ ਨਰਮੇ ਨਾਲ ਵੀ ਹੋਇਆ।
ਨਰਮੇ ਨਾਲ ਵੀ ਜਿਹੜਾ ਕਿ ਚੰਗਾ ਨਰਮਾ ਨਹੀਂ ਹੋਇਆ, ਵਪਾਰੀ ਚੱਕ ਨਹੀਂ ਰਿਹਾ, ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਲਗਾਤਾਰ, ਨਰਮੇ ਨੂੰ ਅੱਗ ਲਾ ਲਾ ਕੇ ਦਿਖਾ ਰਹੇ ਨੇ ਕਿ ਸਾਡੀ ਫਸਲ ਰੁਲ ਰਹੀ ਹੈ। ਇਸ ਤੋਂ ਪਹਿਲਾਂ ਕਣਕ ਨਾਲ ਹੋਇਆ, ਫਿਰ ਹੜ੍ਹ ਆ ਗਏ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਕਿਸਾਨ ਤੇ ਪਈਆਂ। ਵੱਡੀਆਂ ਵੱਡੀਆਂ ਸਰਕਾਰਾਂ ਦੇ ਵੱਡੇ ਵੱਡੇ ਦਾਅਵੇ ਰਹੇ ਨੇ, ਪਰ ਉਹ ਦਾਅਵੇ ਕਦੇ ਕੰਮ ਆਉਂਦੇ ਨਜ਼ਰ ਨਹੀਂ ਆਉਂਦੇ। ਪਰ ਜੇਕਰ ਹੁਣ ਕਿੰਨੂਆਂ ਦੀ ਗੱਲ ਕਰੀਏ, ਥੋੜ੍ਹਾ ਜਿਹਾ ਪਿਛੋਕੜ ਤੁਹਾਡਾ ਜਾਣਨਾ ਚਾਹਾਂਗੇ ਇੰਦਰ ਜੀ ਕਿ ਇਹਨਾਂ ਕਿੰਨੂਆਂ ਨੇ ਤੁਸੀਂ ਆਪ ਕਿਹਾ ਵੀ ਸਾਨੂੰ ਪੜ੍ਹਾ ਵੀ ਦਿੱਤਾ, ਗੱਡੀਆਂ ਵੀ ਵੱਡੀਆਂ ਲੈ ਲਈਆਂ, ਹੁਣ ਤੱਕ ਕਿੰਨਾ ਕੁ ਮੁਨਾਫੇ 'ਚ ਰਹੇ ਆ ਜਾਂ ਮੈਕਸਿਮਮ ਪ੍ਰਾਈਸ ਕੀ ਰਿਹਾ ਕਿੰਨੂ ਦਾ ਹੁਣ ਤੱਕ?
ਦੇਖੋ, ਜਦੋਂ 83 ਦਾ ਮੇਰਾ ਜਿਹੜਾ ਖੇਤ ਹੈ, ਜਦੋਂ ਮੇਰਾ ਜਨਮ ਹੋਇਆ ਸੀਗਾ, ਉਦੋਂ ਮੇਰੇ ਘਰ ਦੇ ਦੱਸਦੇ ਆ ਵੀ ਅਸੀਂ ਪਹਿਲਾ ਬਾਗ 83 ਦੇ ਵਿੱਚ ਲਾਇਆ ਸੀਗਾ।
ਠੀਕ ਹੈ,
ਸਾਨੂੰ ਜਿਹੜਾ ਸੀਗਾ ਉਹ 83 ਵਾਲਾ ਬਾਗ ਸਾਨੂੰ ਜਿਹੜਾ ਉੱਥੋਂ ਮੈਂ ਦੱਸ ਚੁੱਕਿਆ ਵੀ ਜਿੱਥੋਂ ਤੱਕ ਸਾਨੂੰ ਲੈ ਕੇ ਗਏ, ਉਹ ਕਿੰਨੂ ਦੇ ਬਾਗ ਲੈ ਕੇ ਗਏ। ਇੱਕ ਜਨਰੇਸ਼ਨ ਆ ਬਾਗ ਲਾਉਂਦੀ ਹੈ, ਦੂਜੀ ਜਨਰੇਸ਼ਨ ਇਹਦੀ ਇਨਕਮ ਖਾਂਦੀ।
ਇਨਕਮ ਖਾਂਦੀ ਹੈ।
ਮੇਰੇ ਗ੍ਰੈਂਡਫਾਦਰ ਨੇ ਲਾਇਆ ਸੀਗਾ, ਉਹ ਅੱਜ ਇਸ ਦੁਨੀਆ ਵਿੱਚ ਨਹੀਂ ਰਹੇ। ਮੇਰੇ ਫਾਦਰ, ਉਸ ਤੋਂ ਬਾਅਦ ਮੈਂ, ਇਸ ਤੋਂ ਬਾਅਦ ਇਸ ਚੀਜ਼ 'ਚ ਆਏ। ਦੇਖੋ, ਮਿਹਨਤ ਇੱਕ ਸਾਲ ਦੀ ਫਸਲ ਹੈ, ਮਿਹਨਤ ਤੁਹਾਨੂੰ ਪ੍ਰੋਪਰ ਲਾਉਣੀ ਪੈਂਦੀ ਆ।
ਠੀਕ ਹੈ,
ਗੱਲ ਨਾ ਸੋਚੋ ਵੀ ਪੈਸੇ ਹੀ ਆਉਂਦੇ ਆ, ਮਿਹਨਤ ਵੀ 35 ਤੋਂ 40 ਹਜ਼ਾਰ ਰੁਪਈਆ ਪਰ ਏਕੜ ਸਾਨੂੰ ਖਰਚਣਾ ਪੈਂਦਾ, ਇਹਦੇ ਖਰਚਣਾ ਪੈਂਦਾ।
ਠੀਕ ਹੈ, ਖਰਚਣਾ ਵੀ ਪੈਂਦਾ। ਤੇ ਬਣਦਾ ਕਿੰਨਾ, ਮਤਲਬ ਕਿੱਲੇ ਦੇ ਪਿੱਛੇ ਕਿੰਨਾ ਕੁ ਬਣ ਜਾਂਦਾ?
ਦੇਖੋ, 10 ਕੁ ਸਾਲਾਂ ਦਾ ਬਾਗ ਹੋ ਜੇ ਤਾਂ 100 ਤੋਂ 125 ਕੁਇੰਟਲ ਕਿੰਨੂ ਐਵਰੇਜ ਨਿਕਲ ਜਾਂਦਾ, ਕਿਉਂਕਿ ਲਾਸਟ ਈਅਰ ਇੱਕ ਕਾਮਨ ਕ੍ਰੌਪ ਸੀਗੀ, ਲੋਕਾਂ ਦਾ 40, 50, 60 ਕੁਇੰਟਲ ਤੱਕ ਨਿਕਲਿਆ ਤੇ ਲੋਕਾਂ ਨੇ 2.5 2.5, 3-3 ਲੱਖ ਰੁਪਏ ਕਿੱਲਾ ਵੀ ਕਮਾਇਆ।
ਠੀਕ ਹੈ, ਠੀਕ ਹੈ।
ਵੀ ਇਹਨੂੰ 3 ਲੱਖ ਰੁਪਏ ਕਿੱਲਾ ਬਹੁਤ ਹੁੰਦਾ, 4 ਲੱਖ ਤੱਕ ਵੀ ਗਿਆ ਇੱਥੇ ਸਾਡੇ ਨਾਲ ਵਾਲੇ ਪਿੰਡ 'ਚ ਬਾਗ।
ਬਹੁਤ ਹੁੰਦਾ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਸਾਲ ਸਾਡੇ ਕੋਲੇ ਮੈਂ ਕਹਿ ਸਕਦਾ ਵੀ ਜਿਹੜਾ 7-8 ਰੁਪਏ ਰੇਟ ਲਾਈਏ ਤੇ ਸਾਡੇ 150-150 ਕੁਇੰਟਲ ਮਾਲ ਹੈ ਤੇ ਮਸਾਂ ਹੀ ਉਹ ਲੱਖ ਰੁਪਇਆ ਵੀ ਨਹੀਂ ਮਤਲਬ ਕਿ ਟੱਪ ਰਿਹਾ, ਜਿਹਦੇ 'ਚ ਸਾਡਾ 40, ਪਹਿਲੀ ਗੱਲ ਤਾਂ ਸਾਡੇ ਕੋਲ ਗਾਹਕ ਹੀ ਹੈ ਨਹੀਂ ਖਰੀਦਣ ਵਾਸਤੇ, ਤੇ ਜੇ ਗਾਹਕ ਆਊਗਾ ਤਾਂ ਹੀ ਰੇਟ ਹੋਊਗਾ।
ਠੀਕ ਹੈ,
ਜੇ ਅਸੀਂ ਉੱਥੇ ਮੰਡੀ 'ਚ ਲੈ ਕੇ ਜਾਂਦੇ ਹਾਂ 7 ਰੁਪਈਏ, 8 ਰੁਪਈਏ, ਉਹਨਾਂ ਨੂੰ ਲੱਗਦਾ ਵੀ ਹੁਣ ਤੋੜ ਕੇ ਆਪਣੇ ਖੇਤ 'ਚੋਂ ਜ਼ਿਮੀਂਦਾਰ ਲੈ ਆਇਆ ਤੇ ਇਹਨੇ ਦੇ ਕੇ ਹੀ ਜਾਣਾ, ਦੇ ਕੇ ਹੀ ਜਾਣਾ, ਮਜਬੂਰੀ ਹੈ।
ਦੇ ਕੇ ਜਾਣਾ ਮਜਬੂਰੀ ਹੈ ਨਾ ਜ਼ਿਮੀਂਦਾਰ।
ਸਰਕਾਰ ਦੀਆਂ ਵੈਲ ਐਫਰਟਸ ਮੈਂ ਤੁਹਾਨੂੰ ਸੁਰਖਾਬ ਜੀ ਦੱਸ ਦਿਆਂ, ਮਿਡ ਡੇ ਮੀਲ ਜਿਹੜੀ ਹੈਗੀ ਹੈ, ਉਹਦੇ ਲਈ ਵੀ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ, ਪਰ ਉਹ ਸੈਂਟਰ ਡਿਸਾਈਡ ਕਰਦਾ ਵੀ ਉਹ ਬੱਚਿਆਂ ਨੂੰ ਕੀ ਦੇਣਾ, ਖੁਰਾਕ ਕੀ ਦੇਣੀ ਹੈ।
ਠੀਕ ਹੈ। ਖੁਰਾਕ ਕੀ ਦੇਣੀ ਹੈ?
ਉਹਦੇ 228 ਸਕੂਲਾਂ ਦਾ ਸਰਵੇ ਹੋਇਆ ਸੀ ਬੱਚਿਆਂ ਨੂੰ ਕੀ ਫਲ, ਵੀ ਕਿਹੜਾ ਫਰੂਟ ਪਸੰਦ ਆ। ਉਹਦੇ ਵਿੱਚ ਫਰੂਟ ਕਿਹੜਾ ਪਸੰਦ ਆ, ਉਹ ਸਰਵੇ ਦੇ ਵਿੱਚ ਸਰਕਾਰ ਨੇ 16 ਲੱਖ ਰੁਪਈਆ ਵੀ ਖਰਚਿਆ।
ਅੱਛਾ,
ਹਾਂ, 16 ਲੱਖ ਰੁਪਈਆ ਵੀ ਖਰਚਾ ਉਹ ਟਰਾਇਲ ਕਰਾਉਣ ਤੇ। 228 ਸਕੂਲ ਬਤੌਰ ਟਰਾਇਲ ਲਏ ਗਏ 19,000 ਸਕੂਲਾਂ ਦੇ ਵਿੱਚੋਂ, ਤੇ ਉਹਦੇ ਵਿੱਚ ਬੱਚਿਆਂ ਨੇ ਜਿਹੜਾ ਸੀਗਾ ਉਹ ਕੇਲਾ ਜ਼ਿਆਦਾ ਪ੍ਰੈਫਰ ਕੀਤਾ।
ਪ੍ਰੈਫਰ ਕੀਤਾ।
ਤੇ ਆਮ ਆਪਾਂ ਮਾਲਵੇ ਚੋਂ ਨਿਕਲ ਜਾਈਏ ਜਾਂ ਆਪਾਂ ਦੁਆਬੇ ਵੱਲ ਜਾਈਏ ਤਾਂ ਉਹਨਾਂ ਵਾਸਤੇ ਉਹ ਸੰਤਰਾ ਹੀ ਕਹਿੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੰਨੂ ਕੋਈ ਫਰੂਟ ਹੁੰਦਾ।
ਬਿਲਕੁਲ। ਕਿੰਨੂ ਕੀ ਜੀ, ਹਾਂ ਠੀਕ ਹੈ।
ਤੇ ਉਹ ਐਫਰਟਸ ਠੀਕ ਸੀ, ਸਰਕਾਰ ਵੀ ਉਸ ਗੱਲ ਤੇ ਸਹਿਮਤ ਹੋਈ, ਪਰ ਆ ਠੰਡ ਪੈਣ ਕਰਕੇ, ਧੁੰਦ ਪੈਣ ਕਰਕੇ ਉਹ ਹੁਣ ਤੱਕ ਛੁੱਟੀਆਂ ਪਿੱਛੇ ਰਹੀਆਂ। ਸਰਕਾਰ ਕੋਲੇ ਹੁਣ ਟਾਈਮ ਹੀ ਨਹੀਂ ਰਿਹਾ ਵੀ ਦੁਬਾਰਾ ਉਹ ਸਰਵੇ ਕਰਾਵੇ, ਸਰਵੇ ਕਰਵਾ ਕੇ ਉਹਨੂੰ ਇੰਪਲੀਮੈਂਟ ਕਰੇ। ਪਰ ਆ ਫੈਸਲਾ ਜਿਹੜਾ ਹੈਗਾ ਨਿਊਟ੍ਰੀਸ਼ਨ ਦਾ ਜੋ ਵੀ ਫਰੂਟ ਪ੍ਰਤੀ, ਇਹ ਸੈਂਟਰ ਦੀ ਸਰਕਾਰ ਦਾ ਬਹੁਤ ਵੱਡਾ ਯੋਗਦਾਨ।
ਅੱਛਾ, ਇਹ ਦੱਸੋ ਵੀ ਜੇਕਰ ਸੰਤਰਾ ਜਾਂ ਕਿੰਨੂ ਉਸ ਥਾਲੀ 'ਚ ਚਲਾ ਜਾਂਦਾ ਹੈ, ਮਿਡ ਡੇ ਮੀਲ ਵਾਲੀ ਥਾਲੀ 'ਚ ਚਲਾ ਜਾਂਦਾ, ਤਾਂ ਜ਼ਿਮੀਂਦਾਰ ਨੂੰ ਉਹਦਾ ਬੈਨੀਫਿਟ ਕਿੰਨਾ ਕੁ ਹੋਊਗਾ?
ਦੇਖੋ, ਪੰਜਾਬ ਦੇ ਵਿੱਚ 5.5 ਲੱਖ ਦੇ ਕਰੀਬ ਬੱਚਾ ਮਿਡ ਡੇ ਮੀਲ ਹੈਗਾ।
ਮਿਡ ਡੇ ਮੀਲ ਵਾਲਾ ਹੈ, ਠੀਕ ਹੈ, ਠੀਕ ਹੈ,
17 ਲੱਖ ਦਾ ਓਵਰਆਲ ਕਹਿੰਦੇ ਆ, 5.5 ਲੱਖ ਬੱਚਾ ਹੈਗਾ। ਤੇ 5.5 ਲੱਖ ਜੇ ਬੱਚਾ ਉਹ ਲਵੇ, ਜੇ ਇੱਕ ਬੱਚੇ ਨੂੰ 2 ਕਿੰਨੂ ਵੀ ਦਈਏ ਤਾਂ ਇੱਕ ਅੱਜ ਜੇ ਸਾਡਾ 10 ਰੁਪਏ ਕਿਲੋ ਰੇਟ ਹੈ, ਕਿਲੋ ਤੇ 4 ਕਿੰਨੂ ਚੜ੍ਹਦੇ।
ਠੀਕ ਹੈ,
5 ਰੁਪਈਆਂ ਦਾ ਜਿਹੜਾ ਹੈਗਾ ਇਹ 2 ਕਿੰਨੂ ਚਲੇ ਗਏ। ਉਹਨਾਂ ਨੇ ਇੱਕ ਬੱਚੇ ਮਗਰ 10 ਰੁਪਏ ਡਿਸਾਈਡ ਕੀਤੇ ਆ ਵੀ 10 ਰੁਪਏ ਦੀ ਖੁਰਾਕ ਸਕੂਲ ਦੇ ਪ੍ਰਿੰਸੀਪਲ ਸਾਹਿਬ ਲਿਆਉਣ ਤੇ ਲਿਆ ਕੇ ਬੱਚੇ ਨੂੰ ਖਵਾ ਦੇਣ।
ਠੀਕ ਹੈ। ਇਹ ਜਸਟ ਫਰੂਟ ਜਾਂ ਪੂਰੀ ਖੁਰਾਕ?
ਠੀਕ ਵੀ ਜਸਟ ਫਰੂਟ ਜਿਹੜਾ ਮੰਡੇ ਵਾਸਤੇ 10 ਰੁਪਏ ਦਿੱਤੇ ਗਏ ਪਰ ਬੱਚਾ।
ਜਸਟ ਫਰੂਟ, ਠੀਕ ਹੈ,
ਜੇ ਇਹੀ ਚੀਜ਼ ਅਸੀਂ ਨੂੰ, ਇੱਕ ਤਾਂ ਸਾਡੇ ਘਰ ਦਾ ਫਰੂਟ ਹੈ, ਨਿਊਟ੍ਰੀਸ਼ਨ 'ਚ ਕੋਈ ਕਮੀ ਨਹੀਂ, ਠੀਕ ਹੈ, ਫਾਈਬਰ 'ਚ ਕੋਈ ਕਮੀ ਨਹੀਂ, ਵਿਟਾਮਿਨ ਸੀ ਸਾਡੇ ਕਿੰਨੂ 'ਚ ਹੈਗਾ। ਕਰੋਨਾ ਦੇ ਅਕੋਰਡਿੰਗ ਸਾਰਿਆਂ ਨਾਲੋਂ ਵੱਧ ਕਿੰਨੂ ਦੀ ਡਿਮਾਂਡ ਰਹੀ। ਤੇ ਜੇ ਇਹੀ ਕੰਮ ਅਸੀਂ ਪੰਜਾਬ ਐਗਰੋ ਦੇ ਜ਼ਰੀਏ ਜੇ ਕਰ ਲਿਆ ਜਾਵੇ ਤਾਂ ਮੇਰੇ ਖਿਆਲ ਇਹ ਪਾਇਲਟ, ਮੈਂ ਸਰਕਾਰ ਨੂੰ ਇੱਕ ਬੇਨਤੀ ਹੈ ਵੀ ਪਾਇਲਟ ਪ੍ਰੋਜੈਕਟ ਚਲਾ ਕੇ ਦੇਖ ਲਓ, ਸਾਡੇ ਜ਼ਿਲ੍ਹੇ ਫਾਜ਼ਿਲਕਾ 'ਚ ਚਲਾ ਕੇ ਦੇਖ ਲਓ, ਸਾਡੇ ਮੁਕਤਸਰ ਨਾਲ ਲੱਗਦਾ ਚਲਾ ਕੇ ਦੇਖ ਲਓ, ਵੀ ਪਾਇਲਟ ਪ੍ਰੋਜੈਕਟ ਚਲਾ ਕੇ ਤੁਸੀਂ ਸ਼ਾਇਦ ਮੇਰੇ ਖਿਆਲ ਕਿਸਾਨਾਂ ਨੂੰ ਰਾਹਤ ਤਾਂ ਮਿਲੇਗੀ ਵੀ ਸਾਡੀ ਸਰਕਾਰ ਕਿਸਾਨਾਂ ਦਾ ਸੋਚਦੀ ਹੈ।
ਠੀਕ ਹੈ, ਠੀਕ ਹੈ। ਪਰ ਇਹਦੇ ਨਾਲ ਇੱਕ ਇੰਡਸਟਰੀ, ਜੂਸ ਇੰਡਸਟਰੀ ਜੁੜੀ ਹੋਈ ਆ। ਹਾਲਾਂਕਿ ਫਲੇਵਰ ਦੇ ਲਈ ਕਿੰਨੂ ਕਈ ਚੀਜ਼ਾਂ 'ਚ ਵਰਤਿਆ ਜਾਂਦਾ। ਅਸੀਂ ਇੱਕ ਰੈੱਡ ਇੰਡਸਟਰੀ ਦੀ ਗੱਲ ਕਰ ਲਈ, ਇੱਕ ਜੂਸ ਇੰਡਸਟਰੀ ਜਿਹਨੂੰ ਅਸੀਂ ਪੌਸ਼ਟਿਕਤਾ ਵਾਲੀ ਇੰਡਸਟਰੀ ਕਹਿ ਦਿੰਦੇ ਆ। ਛੋਟੇ ਵੈਂਡਰਸ ਤਾਂ ਹੈਗੇ ਨੇ ਜਿਹੜੇ ਕੰਮ ਕਰ ਰਹੇ ਨੇ, ਇਹਨੂੰ ਵੱਡੇ ਸਕੇਲ ਤੇ ਕੰਮ ਕਰਨ ਦੀ ਲੋੜ ਸੀ। ਕੀ ਕੋਈ ਪ੍ਰੋਜੈਕਟ, ਕੋਈ ਪਲਾਨ ਕਦੇ ਪ੍ਰਪੋਜ਼ਲ ਹੋਇਆ ਜਾਂ ਸਰਕਾਰਾਂ ਸੋਚਦੀਆਂ ਨੇ ਕਿ ਰੀਅਲ ਦੇ ਵਿੱਚ ਇਹ ਫਰੂਟਸ ਜਿਹੜੇ ਨੇ ਉਹ ਜੂਸ ਇੰਡਸਟਰੀ 'ਚ ਵਿੱਚ ਇੰਟਰੋਡਿਊਸ ਹੋਣੇ ਚਾਹੀਦੇ ਨੇ?
ਦੇਖੋ, ਜਿਹੜਾ ਕੀਨੂ ਹੈਗਾ ਰੀਅਲ ਦੇ ਵਿੱਚ ਆਪਾਂ ਜਿਹੜਾ ਜੂਸ ਪੀ ਰਹੇ ਹਾਂ, ਜਿਹੜਾ ਆਪਣਾ ਬਾਜ਼ਾਰ ਦੇ ਵਿੱਚ ਜੂਸ ਆ ਰਿਹਾ, ਮੇਰੇ ਖਿਆਲ ਉਹ ਜੂਸ ਪੀਣ ਦੇ ਲਾਇਕ ਹੀ ਹੈ ਨਹੀਂ।
ਬਾਜ਼ਾਰ ਦਾ, ਠੀਕ ਹੈ,
ਜੋ ਤੁਸੀਂ ਅੱਜ ਸਾਡੇ ਖੇਤੋਂ ਤੁਹਾਨੂੰ ਜੂਸ ਪਿਲਾਵਾਂਗੇ ਅਸੀਂ, ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਜੀ ਜੀ ਜੀ, ਮਤਲਬ ਉਹ ਡੀ ਗ੍ਰੇਡ ਫਰੂਟ ਆ ਉਹ,
ਸਰਕਾਰਾਂ ਜਿਹੜਾ ਉਹ ਦੇਖੋ, ਮੇਰੇ ਖਿਆਲ ਉਹ ਵੇਸਟ ਟਾਈਪ ਲੈ ਜਾਂਦੇ ਆ, ਜੋ ਸਾਡੀ ਵੇਸਟ ਹੁੰਦੀ ਹੈ ਉਹ ਲੋਕਾਂ ਵਾਸਤੇ ਨੰਬਰ 1 ਫਰੂਟ ਹੈ।
ਠੀਕ ਹੈ।
ਤੇ
ਮਤਲਬ ਲੋਕ ਇਹ ਕਹਿ ਦਈਏ ਵੀ ਸਭ ਤੋਂ ਮਾੜੇ ਕਿੰਨੂ ਦਾ ਜੂਸ ਵੈਂਡਰਸ ਦੇ ਕੋਲ ਪੀ ਰਹੇ ਨੇ, ਠੀਕ ਹੈ।
ਵੈਂਡਰਸ ਕੋਲੇ ਪੀਂਦੇ ਆ ਤੇ ਉਹ ਬੜੇ ਖੁਸ਼ ਹੋ ਕੇ ਪੀਂਦੇ ਆ। ਉਹ 60 ਰੁਪਏ ਦਾ ਗਲਾਸ ਮਿਲਦਾ ਤੇ ਦੋ ਕਿੰਨੂਆਂ ਤੋਂ ਗਲਾਸ, ਦੋਵਾਂ ਤਿੰਨਾਂ ਤੋਂ ਗਲਾਸ ਬਣ ਜਾਂਦਾ।
ਗਲਾਸ ਤਿਆਰ ਹੁੰਦਾ, ਉਹਦੇ ਵਿੱਚ ਹਜੇ ਹੋਰ ਬੜਾ ਕੁਝ ਪਾ ਦਿੰਦੇ ਆ।
ਹਾਂ, ਤੇ ਅਸੀਂ ਚੰਗਾ ਕਿੰਨੂ 10 ਰੁਪਏ ਵੇਚ ਰਹੇ ਹਾਂ ਤੇ ਮਾੜੇ ਕਿੰਨੂ ਆ ਦੇਖੋ ਥੱਲੇ ਕਿੰਨਾ ਕਿੰਨੂ ਡਿੱਗਿਆ ਪਿਆ।
ਹਾਂ ਬਿਲਕੁਲ,
ਇਹੋ ਜਿਹੇ ਕਿੰਨੂ ਸਾਡੇ ਜਿਹੜੇ ਇਹਨੂੰ ਕਹਿ ਸਕਦੇ ਆ ਸੀ ਗ੍ਰੇਡ, ਉਹ ਮੰਡੀ 'ਚ ਵਿਕਦਾ, ਮੰਡੀ ਉਹਦਾ ਜੂਸ ਬਣ ਰਿਹਾ। ਫਿਰ ਉਹਦੇ ਵਿੱਚ ਹੋਰ ਤੁਹਾਨੂੰ ਮੈਂ ਦੱਸ ਦਿਆਂ ਵੀ ਕਿੰਨੂ ਖੱਟਾ ਹੁੰਦਾ, ਉਹਦੇ ਵਿੱਚ ਜਾ ਕੇ ਖੰਡ ਦੀ ਚਾਸ਼ਨੀ ਪਾ ਦਿੰਦੇ ਆ।
ਜੀ,
ਉਹ ਵੀ ਨਹੀਂ, ਜਿਹੜੀਆਂ ਵਿਆਹਾਂ ਦੇ ਵਿੱਚ ਗੁਲਾਬ ਜਾਮਣਾਂ ਦੀਆਂ ਚਾਸ਼ਨੀਆਂ ਬਚਦੀਆਂ, ਉਹ ਸ਼ਾਮੀ ਵੈਂਡਰ ਆ ਕੇ ਲੈ ਜਾਂਦੇ ਆ ਪੀਪਿਆਂ 'ਚ, ਤੇ ਤੁਹਾਨੂੰ ਜਿਹੜੀ ਵਿਆਹਾਂ ਦੀਆਂ ਜੂਠੀਆਂ ਬਲਕਿ ਚਾਸ਼ਨੀਆਂ ਉਹ ਜੂਸ 'ਚ ਪਾ ਕੇ ਪਿਆਉਂਦੇ, ਕਹਿੰਦੇ ਉਹ ਬਹੁਤ ਮਜ਼ਾ ਆਇਆ।
ਚਾਸਨੀਆਂ
ਬਹੁਤ ਮਜ਼ਾ ਆਇਆ।
ਠੀਕ ਹੈ।
ਸਾਡੇ ਜਿਹੜੇ ਆਪਾਂ ਗੁਲਾਬ ਜਾਮੁਨ ਮੰਗਵਾਉਂਦੇ ਆ ਵਿਆਹਾਂ 'ਚ ਰਸ, ਉਹ ਜਿਹੜੀ ਚਾਸਨੀ ਹੁੰਦੀ ਹੈ ਉਹ ਜੂਸ 'ਚ ਮਿਕਸ ਕਰਕੇ ਵੈਂਡਰ ਪਿਆਉਂਦੇ ਆ ਤੇ ਅਸੀਂ ਕਹਿੰਦੇ ਹਾਂ ਕਿੰਨੂ ਦਾ ਜੂਸ ਬਹੁਤ ਵਧੀਆ, ਤੇ ਲੋਕ ਖੰਡ ਹੀ ਪੀ ਜਾਂਦੇ ਆ।
ਠੀਕ ਹੈ, ਠੀਕ ਹੈ। ਲੋਕ ਇਹ ਕਹਿੰਦੇ ਨੇ ਕਿ ਅਸੀਂ ਅੱਜ ਜੂਸ ਪੀਤਾ, ਅਸੀਂ ਨਿਊਟ੍ਰੀਸ਼ਨ ਲੈ ਲਿਆ। ਹਾਲਾਂਕਿ ਕਿੰਨੂ ਜੇਕਰ ਅਸੀਂ ਮਾਹਿਰਾਂ ਦੀ ਮੰਨੀਏ ਜਾਂ ਕਿਸਾਨਾਂ ਦੀ ਮੰਨੀਏ, ਕਿੰਨੂ ਇੱਕ ਅਜਿਹਾ ਫਰੂਟ ਹੈ ਜਿਹਦੇ ਉੱਤੇ ਸਪਰੇਅ ਜੇ ਕੀਤੀ ਵੀ ਜਾਂਦੀ ਹੈ ਤਾਂ ਉਹਦੇ ਜਿਹੜਾ ਅੰਦਰ ਤੱਤ ਹੈ ਨਾ, ਉਹਦੇ ਤੇ ਬਹੁਤਾ ਅਸਰ ਨਹੀਂ ਹੁੰਦਾ ਇਸ ਚੀਜ਼ ਦਾ।
ਨਹੀਂ, ਬਿਲਕੁਲ ਨੈਚੁਰਲ ਨਹੀਂ ਹੁੰਦਾ। ਬਿਲਕੁਲ ਸਪਰੇਅ ਕਰਦੇ ਆ। ਸਪਰੇਅ ਜਦੋਂ ਅਸੀਂ ਸਾਡਾ ਫਰੂਟ ਪੱਕ ਜਾਂਦਾ, ਜਦੋਂ ਯੈਲੋ ਹੋਣ ਲੱਗਦਾ ਨਵੰਬਰ, ਅਸੀਂ ਸਪਰੇਆਂ ਅਕਤੂਬਰ ਲਾਸਟ 'ਚ ਛੱਡ ਦਿੰਦੇ ਹਾਂ।
ਜੀ, ਛੱਡ ਦਿੰਦੇ।
ਤੇ ਉਹ ਸਿਰਫ ਤੇ ਸਿਰਫ ਚਲੋ ਸਿਟਰਸ ਪਿੱਲਾ ਜਾਂ ਜੋ ਬਿਮਾਰੀਆਂ, ਪਰ ਨਵੰਬਰ ਦਸੰਬਰ ਜਿਹੜਾ ਉਹ ਜਦੋਂ ਫਰੂਟ ਮਿੱਠਾ ਹੁੰਦਾ ਕਿੰਨੂ, ਉਹਦੇ ਤੇ ਬਿਲਕੁਲ ਕਿਹੜਾ ਹੁੰਦਾ ਸਪਰੇਅ ਦਾ ਕੋਈ ਅਸਰ ਨਹੀਂ ਹੁੰਦਾ।
ਠੀਕ ਹੈ।
ਆ ਜਿੰਨਾ ਨਿਊਟ੍ਰੀਸ਼ਨ ਕਿੰਨੂ 'ਚ ਹੈ, ਮੇਰੇ ਖਿਆਲ ਇਲਾਕੇ ਦੇ ਕਿਸੇ ਫਰੂਟ 'ਚ ਨਹੀਂ ਹੈਗਾ। ਸਾਡੇ ਘਰ ਦਾ ਫਰੂਟ ਹੈ। ਚਲੋ ਸਰਕਾਰਾਂ ਸਮੇਂ ਨਾਲ ਕੀ ਪਾਲਿਸੀਆਂ ਲਿਆਉਂਦੀਆਂ, ਤੇ ਮੇਰੀ ਫਿਰ ਤੁਹਾਡੇ ਜ਼ਰੀਏ ਬੇਨਤੀ ਹੈ ਵੀ ਫਿਰ ਜਿਹੜਾ ਹੈਗਾ ਲੋਕ ਸਭਾ ਤੇ ਰਾਜ ਸਭਾ ਸੈਸ਼ਨ ਆਉਣ ਵਾਲਾ, ਤੇ ਸਾਡੀ ਗੱਡੀ ਚਲਾ ਦਿਓ।
ਬਿਲਕੁਲ,
ਠੀਕ ਹੈ, ਸਾਡੇ ਸ਼ਾਇਦ ਫਾਰਮਰ ਐਂ ਤਾਂ ਨਾ ਕਹਿਣ ਵੀ ਸਾਡੇ ਵਾਸਤੇ ਕੁਝ ਕੀਤਾ ਨਹੀਂ।
ਠੀਕ ਹੈ। ਕੀਤਾ ਹੀ ਨਹੀਂ।
ਠੀਕ ਹੈ, ਪੰਜਾਬ ਐਗਰੋ ਖਰੀਦਣ ਲੱਗ ਗਈ, ਉਹਨੂੰ ਥੋੜ੍ਹੀ ਜਿਹੀ ਸਪੀਡ ਵਧਾ ਦਿਓ। ਤੇ ਜੇ ਸਾਡੇ ਇਲਾਕੇ ਦੇ ਵਿੱਚ ਕੋਈ ਚੰਗੀ ਫੈਕਟਰੀ ਜਿਹਦੇ ਨਾਲ ਸਾਡੇ ਕੋਈ ਕਿਸੇ ਤਰੀਕੇ ਦੀਆਂ ਸਮੇਂ ਆਉਣ ਨਾਲ ਹਾਨੀਕਾਰਕ ਬਿਮਾਰੀਆਂ ਨਾ ਹੋਣ, ਤੋਂ ਉਹੋ ਜਿਹੀ ਕੋਈ ਸਾਡਾ ਪਲਾਂਟ ਦੇ ਦਿੱਤਾ ਜਾਵੇ, ਤੇ ਮੇਰੇ ਖਿਆਲ ਕਿੰਨੂ ਤਾਂ ਸਾਡੇ ਲੱਭਣਾ ਹੀ ਨਹੀਂ, ਕਿੰਨੂ ਤਾਂ ਸਾਡੇ ਲੱਭਣਾ ਹੀ ਨਹੀਂਗਾ।
ਬਿਲਕੁਲ।
ਇਹ ਚੀਜ਼ ਹੈ। ਜਿਵੇਂ ਪੰਜਾਬ ਪਿਛਲੇ ਦਿਨੇ ਮੈਂ ਉਹ ਦੇਖਿਆ ਸੀਗਾ, ਸਾਡੇ MP ਸਾਹਿਬ ਸਾਹਨੀ ਸਾਹਿਬ ਇੱਕ ਲੁੱਲੂ ਗਰੁੱਪ ਦੀ ਗੱਲ ਕਰ ਰਹੇ ਸੀਗੇ।
ਲੁਲੂ ਗਰੁੱਪ ਲੈ ਕੇ।
ਉਹ ਕਹਿੰਦੇ ਵੀ ਲੁੱਲੂ ਗਰੁੱਪ ਖਰੀਦਣ ਲੱਗ ਗਿਆ। ਉਹ ਸਰਖਾਬ ਜੀ ਬੜੀ ਹਾਸੇ ਵਾਲੀ ਗੱਲ ਹੈ, ਕਹਿੰਦੇ 1500 ਟਨ ਖਰੀਦੇਗਾ।
ਠੀਕ ਹੈ।
ਮੈਂ MP ਸਾਹਿਬ ਨੂੰ ਮਿਲਣਾ ਚਾਹੂੰਗਾ ਜੇ ਮੈਨੂੰ ਕਦੀ ਮੌਕਾ ਮਿਲਿਆ ਤਾਂ। ਉਹ ਕਹਿੰਦੇ 1500 ਟਨ ਖਰੀਦੇਗਾ। 1500 ਟਨ ਮੀਨਜ਼ 150 ਟਰੱਕ।
ਠੀਕ ਹੈ।
ਤੇ ਮੇਰੇ ਖਿਆਲ ਇੱਕ ਪਿੰਡ 'ਚ ਹੀ ਸਾਡੇ 500 ਤੋਂ 700 ਟਰੱਕ ਹੋ ਜਾਂਦੇ ਆ।
ਮਤਲਬ ਅਸੀਂ ਇਹ ਕਹਿ ਦਈਏ ਵੱਧ ਤੋਂ ਵੱਧ 2 ਜਾਂ 3 ਜ਼ਿਮੀਂਦਾਰ ਵੱਧ ਤੋਂ ਜਿਨ੍ਹਾਂ ਦੇ ਬਾਗ ਨੇ, ਜਾਂ ਕੋਈ ਤਕੜਾ ਹੋਇਆ ਤਾਂ ਸ਼ਾਇਦ ਉਹਦੇ ਇਕੱਲੇ ਦੇ ਬਾਗ 'ਚ ਹੀ ਹੋ ਜਾਣਾ।
ਮਤਲਬ ਵੱਧ ਜਾਣਗੇ।
ਠੀਕ ਹੈ।
ਸਾਡੇ ਸਰਪੰਚ ਸਾਹਿਬ ਦੇ 250 ਕਿੱਲਾ ਬਾਗ ਹੈ, ਉਹਦੇ ਕੋਲੇ 400 ਕਿੱਲਾ, 400 ਗੱਡੀਆਂ ਇਕੱਲੇ ਕੋਲ ਹੀ ਹੈ।
ਠੀਕ ਹੈ।
ਮਤਲਬ ਕਿ ਇੱਕ ਘਰ ਦਾ ਉਹ 1/3 ਵੀ ਨਹੀਂ ਖਰੀਦ ਰਿਹਾ।
ਠੀਕ ਹੈ।
ਮੈਂ ਉਲਾਂਭਾ ਨਹੀਂ ਗਾ, ਚਲੋ ਵੈਲ ਐਫਰਟਸ ਨੇ,
ਪਰ ਇਦਾਂ ਦੇ ਪ੍ਰੋਜੈਕਟ ਹੋਰ ਹੋਣੇ ਚਾਹੀਦੇ।
ਪ੍ਰੋਜੈਕਟ ਕਾਰਗੋ ਜ਼ਰੂਰੀ ਹੈ।
ਕਾਰਗੋ ਜਿਹੜਾ ਆ ਉਹ ਜ਼ਰੂਰੀ ਹੈ।
ਅੱਜ ਦੀ ਡੇਟ ਦੇ ਵਿੱਚ ਸਾਡੇ ਇੱਥੇ ਮੇਰੇ ਦੋਸਤ ਨੇ, ਉਹ ਜਿਹੜੇ ਕ੍ਰੇਟਸ ਦਾ ਕੰਮ ਕਰਦੇ ਆ, ਕੋਈ ਵੈਕਸਿੰਗ ਪਲਾਂਟਸ ਦਾ ਕੰਮ ਕਰਦੇ ਆ, ਚਾਹੇ ਉਹ ਦੇਖੋ ਇਕੱਲਾ ਇਹ ਫਾਰਮਰ ਨਹੀਂ ਮਰ ਰਿਹਾ, ਸਾਡੇ ਵਪਾਰੀ ਆਉਂਦੇ ਆ, ਸਾਡੇ ਲੋਕ ਜਿਹੜੇ ਇਹਦੇ ਨਾਲ ਧੰਦੇ ਨਾਲ ਕ੍ਰੇਟਸ ਵਾਲੇ ਜੁੜੇ ਹੋਏ ਆ, ਕੋਈ ਪੇਟੀਆਂ ਬਣਾ ਰਿਹਾ, ਕੋਈ ਡੱਬੇ ਬਣਾ ਰਿਹਾ, ਕੋਈ ਲੇਬਰ ਕਰ ਰਿਹਾ।
ਬਿਲਕੁਲ।
ਜੇ ਕਿਸਾਨ ਮਰੂਗਾ ਤੇ it means ਸਾਰਿਆਂ ਦੀ ਰੋਟੀ ਜਿਹੜੀ ਹੈਗੀ ਨੁਕਸਾਨਦੇਹ ਹੋਊਗੀ, ਤੇ ਜੇ ਫਾਰਮਰ ਖੁਸ਼ਹਾਲ ਹੋਊਗਾ ਤਾਂ ਨੈਚੁਰਲੀ ਸਾਰੇ ਉਹਦੇ ਨਾਲ ਡਿਵੈਲਪ ਹੋਣਗੇ।
ਬਹੁਤ ਬਹੁਤ ਧੰਨਵਾਦ ਇੰਦਰਜੀਤ।
Thank you.
ਸੋ ਇੰਦਰਜੀਤ ਨੇ ਆਪਣੀ ਸਕਸੈਸ ਸਟੋਰੀ ਦੱਸੀ ਤੇ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਕਿਵੇਂ ਸਰਕਾਰਾਂ ਦੇ ਉਹ ਮਾੜੇ ਰਵੱਈਏ ਕਰਕੇ ਕਿਸਾਨ, ਖਾਸ ਤੌਰ ਤੇ ਕਿੰਨੂ ਕਾਸ਼ਤਕਾਰ, ਕਿੰਨੂ ਦਾ ਕਿਸਾਨ ਜਿਹੜਾ ਕਿ ਆ ਉਹ ਖਤਮ ਹੁੰਦਾ ਜਾ ਰਿਹਾ। ਫਸਲ ਤਾਂ ਮੌਸਮ ਦੀ ਮਾਰ ਜ਼ਰੂਰ ਪੈਂਦੀ ਨਜ਼ਰ ਆਈ, ਲੇਕਿਨ ਜਿਹੜੀ ਮਾਰ ਸਰਕਾਰਾਂ ਦੇ ਵਿਤਕਰੇ ਦੀ ਪੈ ਰਹੀ ਹੈ, ਸਰਕਾਰਾਂ ਦੇ ਰਵੱਈਏ ਦੀ ਪੈ ਰਹੀ ਹੈ, ਉਹ ਸ਼ਾਇਦ ਮੌਸਮ ਦੀ ਮਾਰ ਤੋਂ ਕਿਤੇ ਜ਼ਿਆਦਾ ਵੱਧ ਹੈ।
ਇੰਡਸਟਰੀ ਹੋਣੀ ਚਾਹੀਦੀ ਹੈ, ਫਿਰ ਚਾਹੇ ਉਹ ਜੂਸ ਇੰਡਸਟਰੀ ਹੋਵੇ। ਇਸ ਤੋਂ ਬਾਅਦ ਜਦੋਂ ਮਿਡ ਡੇ ਮੀਲ ਦਾ ਜ਼ਿਕਰ ਹੋਇਆ, ਉਸ ਮਿਡ ਡੇ ਮੀਲ ਦੀ ਥਾਲੀ ਦੇ ਵਿੱਚ ਬੱਚਿਆਂ ਤੱਕ ਕਿੰਨੂ ਪਹੁੰਚਣਾ ਚਾਹੀਦਾ ਆ, ਉਹਦੇ ਨਾਲ ਪੰਜਾਬ ਦੇ ਕਿਸਾਨ ਨੂੰ ਜ਼ਰੂਰ ਫਾਇਦਾ ਹੋਵੇਗਾ। ਸਭ ਤੋਂ ਵੱਡੀ ਗੱਲ, ਜਿਸ ਤਰੀਕੇ ਦਾ ਪਾਣੀ ਇਸ ਵਕਤ ਬਾਗਾਂ ਨੂੰ ਲੱਗ ਰਿਹਾ ਹੈ, ਉਹਦਾ ਪ੍ਰਬੰਧ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਬਹੁਤ ਵੱਡਾ ਖਿੱਤਾ ਜੇਕਰ ਅਸੀਂ ਕਹਿ ਦਈਏ ਪੰਜਾਬ ਦੇ ਕਿਸਾਨਾਂ ਦਾ ਜਾਂ ਅਬੋਹਰ ਦੇ ਇਸ ਇਲਾਕੇ ਦਾ ਕਿੰਨੂ ਨਾਲ ਜੁੜਿਆ ਹੋਇਆ ਆ, ਜੋ ਹੌਲੀ ਹੌਲੀ ਖਤਮ ਹੋ ਰਿਹਾ ਹੈ ਤੇ ਬਾਗ ਜਿਹੜੇ ਨੇ ਪੱਟੇ ਜਾ ਰਹੇ ਨੇ। ਉਸ ਨੂੰ ਰੋਕਣ ਦੇ ਲਈ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਫਿਰ ਚਾਹੇ ਉਹ ਟ੍ਰੇਨਾਂ ਚਲਾਈਆਂ ਜਾਣ, ਫਿਰ ਚਾਹੇ ਇੰਡਸਟਰੀ ਲਾਈ ਜਾਵੇ, ਫਿਰ ਚਾਹੇ ਪਾਣੀ ਨੂੰ ਸਾਫ਼ ਕਰਕੇ ਇਹਨਾਂ ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਤੇ ਜਿਹੜੀ ਇੱਕ ਰੇਟ ਦੀ ਗੱਲ ਹੁੰਦੀ ਹੈ, ਭਾਅ ਦੀ ਗੱਲ ਹੁੰਦੀ ਹੈ, ਉੱਥੇ ਇੱਕ ਕੈਪ ਲੱਗਣਾ ਬਹੁਤ ਜ਼ਰੂਰੀ ਹੈ ਤਾਂ ਜੋ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਹਾਨੀ ਨਾ ਹੋਵੇ, ਉਹਦੀ ਲਾਗਤ ਜਿਹੜੀ ਆ, ਉਹਦਾ ਮੁਨਾਫਾ ਜਿਹੜਾ ਉਹਦੀ ਜੇਬ 'ਚ ਆਵੇ। ਮੈਂ ਸਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ Rozana Spokesman ਅਬੋਹਰ।